ਇੱਕ ਰਾਜੇ ਦਾ ਕਹਿੰਦੇ ਇੱਕ ਬਾਗ ਹੁੰਦਾ ਅਤੇ ਉਹਦਾ ਮਨਪਸੰਦ ਬਾਗ ਹੁੰਦਾ ਅਤੇ ਉਹਦੇ 'ਚ ਵੰਨ ਸੁਵੰਨੇ ਫਲ ਲੱਗਦੇ ਆ ਅਤੇ ਇੱਕ ਕੋਈ ਫਕੀਰ ਬੰਦਾ ਲੰਘਦਾ ਅਤੇ ਉਹਦੀ ਇੱਕ ਮੌਜ ਦੇ ਵਿੱਚ ਉਹਨੂੰ ਐਂ ਲੱਗਦਾ ਵੀ ਯਾਰ ਉਹਨੂੰ ਭੁੱਖ ਲੱਗੀ ਹੁੰਦੀ, ਉਹ ਕਹਿੰਦਾ ਯਾਰ ਫਲ ਤੋੜ ਕੇ ਦੇ ਦੇ ਮਾਲੀ ਨੂੰ ਕਹਿੰਦਾ। ਮਾਲੀ ਕਹਿੰਦਾ ਨਾ ਨਾ ਨਾ, ਕਹਿੰਦਾ ਰਾਜੇ ਦਾ ਬਾਗ ਹੈ, ਕਹਿੰਦਾ ਤੇਰੀ ਮਤਲਬ ਹਿੰਮਤ ਕਿਵੇਂ ਹੋਈ ਤੂੰ ਰਾਜੇ ਦੇ ਬਾਗ ਵੱਲ ਦੇਖ ਲਿਆ। ਫਕੀਰ ਕਹਿੰਦਾ ਚੱਲ ਠੀਕ ਹੈ ਫਿਰ, ਕਹਿੰਦਾ ਆਪਣੀ ਵੀ ਮੌਜ ਹੈ, ਕਹਿੰਦਾ ਚੱਕ ਫਿਰ ਤੇਰਾ ਬਾਗ ਸੁੱਕਾ ਹੋ ਜੇ। ਹੁਣ ਉਹ ਬਾਗ ਸੁੱਕ ਜਾਂਦਾ, ਅਚਾਨਕ ਹੀ ਬਾਗ ਸੁੱਕ ਜਾਂਦਾ ਅਤੇ ਉਹ ਰਾਜੇ ਕੋਲ ਭੱਜ ਕੇ ਜਾਂਦਾ ਮਾਲੀ ਅਤੇ ਰਾਜਾ ਬਾਗ ਦੇ ਵਿੱਚ ਆਉਂਦਾ ਅਤੇ ਉਹ ਬਾਗ ਉਹਦਾ ਮਨਪਸੰਦ ਬਾਗ ਹੁੰਦਾ, ਦੁਨੀਆ ਦੇ ਭਾਂਤ ਭਾਂਤ ਦੇ ਫਲ ਹੁੰਦੇ ਹੈ। ਅਤੇ ਬਾਦਸ਼ਾਹ ਕਹਿੰਦਾ ਵੀ ਕਿਵੇਂ ਹਰਾ ਹੋਊਗਾ? ਫਕੀਰ ਨੂੰ ਸੱਦ ਲੈਂਦੇ ਆ। ਫਕੀਰ ਕਹਿੰਦਾ ਵੀ ਹੁਣ ਤਾਂ ਕਹਿ ਤਾ, ਜਿਹੜੀ ਜ਼ੁਬਾਨ 'ਤੇ ਗੱਲ ਆ ਗਈ ਇਹ ਨਹੀਂ ਮੁੜਦੀ। ਉਹ ਕਹਿੰਦਾ ਵੀ ਤੂੰ ਦੱਸ ਤੈਨੂੰ ਚਾਹੀਦਾ ਕੀ ਹੈ? ਉਹ ਕਹਿੰਦਾ ਮੈਨੂੰ ਕੁਛ ਨਹੀਂ ਚਾਹੀਦਾ, ਚਲੋ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਬਾਗ ਹਰਾ ਹੋ ਜੇ ਤਾਂ ਐਂ ਕਰੋ, ਇੱਕ ਸੁਨਹਿਰੀ ਬੁਲਬੁਲ ਹੈ, ਜੇ ਤੁਸੀਂ ਉਹਨੂੰ ਇੱਥੇ ਲੈ ਆਓ ਅਤੇ ਉਹ ਬੁਲਬੁਲ ਇਸ ਬਾਗ 'ਚ ਖੜ੍ਹ ਕੇ ਗਾ ਦੇਵੇ ਤਾਂ ਤੁਹਾਡਾ ਬਾਗ ਹਰਾ ਹੋ ਜਾਊਗਾ। ਰਾਜੇ ਦੇ ਤਿੰਨ ਪੁੱਤ ਹੁੰਦੇ ਆ ਅਤੇ ਦੋ ਪੁੱਤ ਪਹਿਲਾਂ ਤਿਆਰ ਹੋ ਜਾਂਦੇ ਆ। ਉਹ ਉਹਨਾਂ ਨੂੰ ਬੁਲਾਉਂਦਾ, ਕਹਿੰਦਾ ਵੀ ਕਿਵੇਂ ਮਰਜ਼ੀ ਕਰੋ ਮੇਰਾ ਬਾਗ ਹਰਾ ਹੋਣਾ ਚਾਹੀਦਾ, ਨਹੀਂ ਤਾਂ ਮੈਂ ਤੁਹਾਨੂੰ 1 ਰੁਪਈਆ ਵੀ ਕਹਿ ਲਓ ਜੀ ਮਤਲਬ ਇਹਦੇ ਵਿੱਚੋਂ ਨਹੀਂ ਦੇਣਾ ਹੈਗਾ ਰਾਜ ਭਾਗ ਦੇ ਵਿੱਚੋਂ। ਤਾਂ ਤੀਸਰਾ ਪੁੱਤ ਕਿਤੇ ਆਸੇ-ਪਾਸੇ ਗਿਆ ਹੁੰਦਾ ਤਾਂ ਦੋਵੇਂ ਪੁੱਤ ਕਹਿੰਦੇ ਆ ਵੀ ਅਸੀਂ ਹੁਣੇ ਹੀ ਜਾਂਦੇ ਹਾਂ ਲੱਭਣ, ਕਿੱਥੋਂ ਮਿਲੂਗੀ ਬੁਲਬੁਲ। ਉਹ ਤੁਰ ਪੈਂਦੇ ਆ ਅਤੇ ਤੀਜਾ ਜਦੋਂ ਘਰੇ ਆਉਂਦਾ ਉਹਦੀ ਮਾਂ ਕਹਿੰਦੀ ਹੈ ਵੀ ਜੇ ਤੂੰ ਨਾ ਗਿਆ ਤਾਂ ਤੈਨੂੰ ਕੁਛ ਨਹੀਂ ਮਿਲਣਾ ਰਾਜ ਭਾਗ 'ਚੋਂ, ਤੂੰ ਵੀ ਨਾਲ ਹੀ ਜਾ। ਹੁਣ ਉਹ ਕਿਹਾ ਜਾਂਦਾ ਵੀ ਉਹਦਾ ਨਾਮ ਸੀ ਅਲਾਦੀਨ। ਅਲਾਦੀਨ ਦਾ ਸਰੀਰ ਦਾ ਵਜ਼ਨ ਇੰਨਾ ਸੀ ਵੀ ਜਦੋਂ ਘੋੜੇ 'ਤੇ ਬਹਿੰਦਾ ਸੀ ਤਾਂ ਘੋੜਾ ਧਰਤੀ 'ਚ ਧੱਸ ਜਾਂਦਾ ਸੀ। ਹੁਣ ਉਹ ਦੋ ਘੋੜੇ ਤਿੰਨ ਘੋੜੇ ਜਦੋਂ ਟਰਾਈ ਕਰਦਾ ਤਾਂ ਉਹ ਇੱਕ ਪਾਸੇ ਘੋੜਾ ਖੜ੍ਹਿਆ ਹੁੰਦਾ ਤਾਂ ਉਹਨੂੰ ਆਪਣੇ ਜਿਹੜੇ ਤਬੇਲੇ ਦੇ ਬੰਦੇ ਨੂੰ ਕਹਿੰਦਾ ਐਂ ਕਰ, ਇਹਨੂੰ ਸਾਰੀ ਰਾਤ ਇਹਨੂੰ ਬਦਾਮ ਖਵਾਈ ਜਾ ਅਤੇ ਇਹਨੂੰ ਇਹਦੇ 'ਤੇ ਖਰਖਰਾ ਮਾਰੀ ਜਾ ਅਤੇ ਸਵੇਰੇ ਘੋੜਾ ਤਕੜਾ ਹੋ ਜਾਊਗਾ। ਉਹ ਇੱਦਾਂ ਹੀ ਕਰਦਾ, ਸਾਰੀ ਰਾਤ ਖਵਾਈ ਜਾਂਦਾ, ਖਰਖਰਾ ਮਾਰੀ ਜਾਂਦਾ ਅਤੇ ਘੋੜਾ ਚੰਗਾ ਉੱਚਾ ਜਵਾਨ ਹੋ ਜਾਂਦਾ। ਅਲਾਦੀਨ ਘੋੜੇ 'ਤੇ ਸਵਾਰ ਹੁੰਦਾ ਅਤੇ ਮਗਰ ਆਪਦੇ ਭਰਾਵਾਂ ਦੇ ਨਾਲ ਰਲ ਜਾਂਦਾ। ਹੁਣ ਵੱਡੇ ਭਾਈ ਨੂੰ ਗੁੱਸਾ ਚੜ੍ਹਦਾ, ਉਹ ਅਲਾਦੀਨ ਨੂੰ ਕੁੱਟਦਾ, ਕਹਿੰਦਾ ਤੂੰ ਮਗਰ ਕੀ ਕਰਨ ਆਇਆ, ਅਸੀਂ ਚੱਲੇ ਤਾਂ ਹੈਗੇ ਸੀ। ਅਤੇ ਉਹ ਵਿਚਾਲੜਾ ਕਹਿੰਦਾ ਚੱਲ ਕੋਈ ਨਹੀਂ ਯਾਰ, ਆਪਣੀ ਸੇਵਾ ਪਾਣੀ ਕਰੀ ਜਾਊਗਾ, ਇਹਨੂੰ ਨਾਲ ਹੀ ਰਲਾ ਲੈਂਦੇ ਹਾਂ। ਚਲੋ ਜੀ, ਉਹ ਲੰਬਾ ਸਫ਼ਰ ਕਰਦੇ ਪੁੱਛਦੇ ਪੁੱਛਦੇ ਇੱਕ ਥਾਂ 'ਤੇ ਪਹੁੰਚਦੇ ਆ, ਇੱਕ ਦਰਵਾਜ਼ਾ ਹੁੰਦਾ ਜਿੱਥੋਂ ਤਿੰਨ ਰਸਤੇ ਜਾਂਦੇ ਆ। ਉਹ ਦਰਵਾਜ਼ੇ ਦੇ ਬਾਹਰ ਇੱਕ ਬਜ਼ੁਰਗ ਬੈਠਾ, ਉਹਨੂੰ ਪੁੱਛਦੇ ਆ ਵੀ ਬਜ਼ੁਰਗੋ ਵੀ ਇਹ ਰਾਹ ਕਿੱਧਰ ਨੂੰ ਜਾਂਦੇ ਆ? ਉਹ ਕਹਿੰਦਾ ਇਹ ਤਿੰਨ ਪਾਸੇ ਰਾਹ ਜਾਂਦਾ, ਇੱਕ ਰਸਤਾ ਹੈਗਾ ਸੁਪਨਿਆਂ ਦੀ ਧਰਤੀ ਨੂੰ ਜਾਂਦਾ, ਦੂਜਾ ਹਰਿਆਲੀ ਦੀ ਧਰਤੀ ਨੂੰ ਜਾਂਦਾ ਅਤੇ ਤੀਜਾ ਹੈਗਾ ਮੌਤ ਦੀ ਧਰਤੀ। ਇੱਧਰ ਜਿਹੜਾ ਚਲਾ ਗਿਆ ਅੱਜ ਤੱਕ ਮੁੜਿਆ ਨਹੀਂ। ਹੁਣ ਦੋ ਭਰਾ ਸੌਖਾ ਰਸਤਾ ਲੱਭ ਲੈਂਦੇ ਆ, ਵੱਡਾ ਸੁਪਨਿਆਂ ਦੀ ਧਰਤੀ 'ਤੇ ਹੋ ਜਾਂਦਾ, ਜਿਹੜਾ ਵਿਚਾਲੜਾ ਉਹ ਹਰੀ ਧਰਤੀ 'ਤੇ ਹੋ ਜਾਂਦਾ। ਅਲਾਦੀਨ ਕਹਿੰਦਾ ਵੀ ਮੈਂ ਤਾਂ ਮੌਤ ਵਾਲੇ ਦੇਸ਼ ਜਾਊਂਗਾ। ਉਹ ਬਜ਼ੁਰਗ ਕਹਿੰਦਾ ਵੀ ਦੇਖ ਚੰਗਾ ਰਹੇਗਾ ਨਾ ਜਾ। ਕਹਿੰਦਾ ਕੋਈ ਮਸਲਾ ਹੀ ਨਹੀਂ ਜੀ। ਹੁਣ ਅਲਾਦੀਨ ਦਾ ਕੌਨਫੀਡੈਂਸ ਐਡਾ, ਕਹਿੰਦਾ ਉਹ ਆਪਦਾ ਘੋੜਾ ਠੇਲ ਦਿੰਦਾ ਅਤੇ ਰਸਤੇ ਦੇ ਵਿੱਚ ਉਹਦਾ ਘੋੜਾ ਬੋਲਣ ਲੱਗ ਜਾਂਦਾ। ਉਹ ਹੈਰਾਨ ਹੁੰਦਾ ਵੀ ਤੂੰ ਕਿਵੇਂ ਬੋਲਣ ਲੱਗ ਗਿਆ। ਕਹਿੰਦਾ ਇਸ ਧਰਤੀ 'ਤੇ ਆ ਕੇ ਕਹਿੰਦਾ ਵੀ ਪਰਿੰਦੇ ਵੀ ਬੋਲਣ ਲੱਗ ਜਾਂਦੇ ਆ, ਕਹਿੰਦਾ ਤਾਂ ਹੀ ਸੁਨਹਿਰੀ ਬੁਲਬੁਲ ਇਸ ਦਿਸ਼ਾ ਵੱਲ ਹੈ।
ਕਹਿੰਦਾ ਜੀ ਘੋੜਾ ਉਹਨੂੰ ਕਹਿੰਦਾ ਵੀ ਦੇਖ ਲਾ ਅਲਾਦੀਨ, ਕਹਿੰਦਾ ਜਿਹੜਾ ਜਿਸ ਧਰਤੀ 'ਤੇ ਜਾ ਰਹੇ ਹਾਂ ਲਾਲ ਧਰਤੀ ਹੈ ਅਤੇ ਲਾਲ ਦਿਓ ਰਹਿੰਦਾ ਇੱਥੇ ਦੈਂਤ, ਉਹਦੇ ਚਾਰ ਸਿਰ ਨੇ ਅਤੇ ਉਹ ਇੱਕ ਝਟਕੇ 'ਚ ਬੰਦਾ ਖਾ ਜਾਂਦਾ ਹੈ। ਅਤੇ ਅਲਾਦੀਨ ਕਹਿੰਦਾ ਤੂੰ ਚੁੱਪ ਕਰਕੇ ਤੁਰਿਆ ਚੱਲ, ਪਰਵਾਹ ਨਹੀਂ ਹੈਗੀ। ਉਹ ਦਰਵਾਜ਼ਾ ਖੜਕਾਉਂਦਾ, ਅੱਗੋਂ ਜਿਹੜੇ ਦੈਂਤ ਉਹਦੀ ਪਤਨੀ ਬਾਹਰ ਆਉਂਦੀ ਹੈ ਅਤੇ ਪਤਨੀ ਇੱਕਦਮ ਘਬਰਾ ਜਾਂਦੀ, ਕਹਿੰਦੀ ਤੁਸੀਂ ਮਤਲਬ ਇਨਸਾਨ ਲੋਕ ਇੱਥੇ ਕੀ ਕਰਦੇ ਹੋ, ਵੀ ਚਲਾ ਜਾ, ਮੈਨੂੰ ਤੇਰੇ 'ਤੇ ਤਰਸ ਆਉਂਦਾ ਵੀ ਤੈਨੂੰ ਮੇਰਾ ਦਿਓ ਪਤੀ ਖਾ ਜੂਗਾ। ਉਹ ਕਹਿੰਦਾ ਵੀ ਤੂੰ ਮੈਨੂੰ ਭੁੱਖ ਲੱਗੀ ਹੈ, ਤੂੰ ਇਹ ਦੱਸ ਵੀ ਖਾਣ ਨੂੰ ਕੀ ਦੇਂਗੀ ਪਹਿਲਾਂ। ਉਹ ਚਾਰ ਕੁ ਥਾਲੀਆਂ ਦੇ ਵਿੱਚ ਖਾਣਾ ਲੈ ਕੇ ਆਉਂਦੀ ਹੈ। ਉਹ ਕਹਿੰਦਾ ਇਹ ਤਾਂ ਮੇਰੇ ਲਈ ਬੁਰਕੀ ਦੇ ਬਰਾਬਰ ਹੈ, ਭੁੱਖ ਲੱਗੀ ਹੈ, ਵੀ ਹੋਰ ਦੱਸ ਕਿੱਥੇ ਹੈ। ਉਹ ਕਹਿੰਦੀ ਐਂ ਕਰ ਫਿਰ ਦੈਂਤ ਦਾ ਸਮਾਨ ਪਿਆ। ਉਹ ਅੰਦਰ ਇੱਕ ਵੱਡਾ ਸਾਰਾ ਬਲਦ ਭੁੰਨਿਆ ਪਿਆ ਹੁੰਦਾ ਅਤੇ ਇੱਕ ਦੋ ਘੋੜੇ ਭੁੰਨੇ ਪਏ ਹੁੰਦੇ ਹੈ ਅਤੇ ਹੋਰ ਸਾਜੋ ਸਮਾਨ ਹੁੰਦਾ। ਅਲਾਦੀਨ ਕੀ ਕਰਦਾ, ਇੱਕੋ ਝਟਕੇ 'ਚ ਹੀ ਸਾਰਾ ਕੁਛ ਖਾ ਜਾਂਦਾ। ਜਦੋਂ ਖਾ ਜਾਂਦਾ ਤਾਂ ਜਿਹੜੀ ਦੈਂਤ ਦੀ ਪਤਨੀ ਉਹ ਕਹਿੰਦੀ ਵੀ ਤੂੰ ਆਹ ਤਾਂ ਕਹਿਰ ਕਰਤਾ। ਉਹ ਕਹਿੰਦੀ ਦੈਂਤ ਤਾਂ ਪਹਿਲਾਂ ਹੀ ਇੰਨਾ ਮਤਲਬ ਖੂੰਖਾਰ ਹੈ, ਉੱਤੋਂ ਤੂੰ ਉਹਦਾ ਰਾਸ਼ਨ ਖਾ ਗਿਆ, ਵੀ ਹੁਣ ਤਾਂ ਤੈਨੂੰ ਕਿਸੇ ਵੀ ਸੂਰਤ 'ਚ ਉਹਨੇ ਛੱਡਣਾ ਨਹੀਂ ਹੈਗਾ। ਅਲਾਦੀਨ ਕਹਿੰਦਾ ਤੂੰ ਬੁਲਾ ਤਾਂ ਸਹੀ, ਕਿੱਥੇ ਹੈ ਤੇਰਾ ਦੈਂਤ। ਇੱਕ ਅਚਾਨਕ ਹੀ ਹੁੰਦਾ ਉਹ ਸਾਰਾ ਏਰੀਆ ਕੰਬਣਾ ਸ਼ੁਰੂ ਹੋ ਜਾਂਦਾ। ਜਦੋਂ ਕੰਬਦਾ ਤਾਂ ਉਹਦੀ ਪਤਨੀ ਉਹਨੂੰ ਕਹਿੰਦੀ ਵੀ ਅਜੇ ਵੀ ਤੂੰ ਸੋਹਣਾ ਜਵਾਨ ਹੈਗਾ, ਚਲਾ ਜਾ। ਤਾਂ ਦਿਓ ਜਦੋਂ ਆਉਂਦਾ ਦਰਵਾਜ਼ੇ 'ਤੇ, ਅਲਾਦੀਨ ਸਾਹਮਣੇ ਖੜ੍ਹਾ ਹੁੰਦਾ ਤਾਂ ਦਿਓ ਨੂੰ ਆਉਣ ਸਾਰ ਕਹਿੰਦਾ ਹਾਂ ਅਲਾਦੀਨ ਆ ਗਿਆ ਤੂੰ। ਅਲਾਦੀਨ ਨੂੰ ਹੈਰਾਨੀ ਹੁੰਦੀ ਹੈ, ਕਹਿੰਦਾ ਤੂੰ ਮੇਰਾ ਨਾਮ ਕਿਵੇਂ ਜਾਣਦਾ? ਕਹਿੰਦਾ ਦਰਅਸਲ ਕਹਿੰਦਾ ਜਦੋਂ ਤੂੰ ਪੈਦਾ ਹੋਇਆ ਸੀ ਨਾ, ਮੈਨੂੰ ਪਹਾੜ 'ਚੋਂ ਆਵਾਜ਼ ਨੇ ਪਹਾੜ ਨੇ ਬੋਲ ਕੇ ਦੱਸਿਆ ਸੀ ਕਿ ਤੇਰਾ ਇੱਕ ਸ਼ਰੀਕ ਪੈਦਾ ਹੋ ਗਿਆ, ਜਿਹੜਾ ਇੱਕ ਦਿਨ ਤੇਰੇ ਘਰੇ ਆ ਕੇ ਤੈਨੂੰ ਟੱਕਰੂਗਾ ਅਤੇ ਤੇਰੀ ਉਹਦੇ ਨਾਲ ਜੰਗ ਲੱਗੂਗੀ। ਅਤੇ ਕਹਿੰਦਾ ਚੱਲ ਕੋਈ ਨਹੀਂ। ਦੈਂਤ ਕਹਿੰਦਾ ਵੀ ਮੈਂ ਵੀ ਬਹਾਦਰ ਹਾਂ, ਤੂੰ ਵੀ ਸੂਰਮਾ, ਤੂੰ ਖਾ ਪੀ, ਤੇਰੀ ਕੀ ਸੇਵਾ ਕਰਾਂ, ਸਵੇਰੇ ਉੱਠ ਕੇ ਆਪਾਂ ਲੜਾਂਗੇ। ਕਹਿੰਦਾ ਜੀ ਠੀਕ ਹੈ। ਚਲੋ ਜੀ ਉਹ ਖਾਂਦੇ ਆ ਪੀਂਦੇ ਆ। ਦੈਂਤ ਨੂੰ ਇਹ ਵੀ ਹੁੰਦਾ ਵੀ ਚੱਲ ਇਹਨੂੰ ਮੈਂ ਸ਼ਰਾਬ ਸ਼ਰੂਬ ਵੱਧ ਪਿਆ ਦਿੰਦਾ, ਇਹ ਮਤਲਬ ਸਵੇਰੇ ਮੈਨੂੰ ਕਾਬੂ ਕਰ ਲੂੰਗਾ। ਚਲੋ ਜੀ ਅਲਾਦੀਨ ਐਡਾ ਹੋਸ਼ 'ਚ ਹੁੰਦਾ, ਸਵੇਰੇ ਲੜਾਈ ਹੁੰਦੀ ਹੈ, ਦੈਂਤ ਤੇ ਦੋਵੇਂ ਭਿੜਦੇ ਆ। ਅਤੇ ਅਲਾਦੀਨ ਦੇ ਕੰਨ 'ਚ ਜਿਹੜਾ ਘੋੜਾ ਕਹਿੰਦਾ ਵੀ ਤੂੰ ਐਂ ਕਰ ਮੇਰੇ 'ਤੇ ਸਵਾਰ ਰਹੀਂ, ਜਦੋਂ ਇਹ ਤੇਰੇ 'ਤੇ ਵਾਰ ਕਰੂਗਾ ਤੂੰ ਇਹਨੂੰ ਕਹਿ ਦੀ ਦੈਂਤ ਤੂੰ ਪਹਿਲਾਂ ਮੇਰੇ 'ਤੇ ਵਾਰ ਕਰ, ਅਤੇ ਜਦੋਂ ਤੇਰੇ 'ਤੇ ਵਾਰ ਕਰੂਗਾ ਤੂੰ ਅੱਡੀ ਲਾ ਦੀ, ਕਹਿੰਦਾ ਮੈਂ ਹਵਾ ਦੀ ਗਤੀ ਨਾਲ ਥੱਲਿਓਂ ਦੀ ਨਿਕਲ ਜੂੰਗਾ। ਕਹਿੰਦਾ ਠੀਕ ਹੈ। ਚਲੋ ਜੀ ਉਹ ਦੈਂਤ ਕਹਿੰਦਾ ਦੱਸ ਪਹਿਲਾਂ ਕੌਣ ਵਾਰ ਕਰੇ। ਅਤੇ ਅਲਾਦੀਨ ਕਹਿੰਦਾ ਚੱਲ ਯਾਰ ਤੈਨੂੰ ਮੌਕਾ ਦਿੱਤਾ, ਤੂੰ ਤਲਵਾਰ ਪਹਿਲਾਂ ਤੂੰ ਵਾਹ ਮੇਰੇ 'ਤੇ। ਉਹ ਜਦੋਂ ਤਲਵਾਰ ਦਾ ਵਾਰ ਕਰਦਾ, ਉਹ ਘੋੜੇ ਨੂੰ ਅੱਡੀ ਲਾਉਂਦਾ, ਘੋੜਾ ਹਵਾ ਦੀ ਰਫ਼ਤਾਰ ਨਾਲ ਨਿਕਲ ਜਾਂਦਾ। ਦੂਜਾ ਵਾਰ ਕਰਦਾ, ਤੀਜਾ ਵਾਰ ਕਰਦਾ, ਚੌਥਾ ਵਾਰ ਕਰਦਾ। ਹਾਰ ਕੇ ਅਲਾਦੀਨ ਕਹਿੰਦਾ ਵੀ ਹੁਣ ਮੇਰੀ ਵਾਰੀ ਹੈ ਮਿੱਤਰਾ। ਅਤੇ ਜਦੋਂ ਦੈਂਤ ਸਾਹਮਣੇ ਖੜ੍ਹਦਾ, ਅਲਾਦੀਨ ਇੱਕੋ ਵਾਰ ਦੇ ਨਾਲ ਉਹਦੇ ਚਾਰੇ ਸਿਰ ਵੱਢ ਦਿੰਦਾ, ਤਾਂ ਉਹਦੇ ਨੱਕ, ਕੰਨ ਅਤੇ ਬੁੱਲ੍ਹ ਵੱਢ ਕੇ ਆਪਦੇ ਝੋਲੇ 'ਚ ਪਾ ਲੈਂਦਾ।
ਹੁਣ ਦੈਂਤ ਦੀ ਪਤਨੀ ਕਹਿੰਦੀ ਵੀ ਮੈਂ ਇੱਥੇ ਇਕੱਲੀ ਕੀ ਕਰੂੰਗੀ, ਇਹ ਸਾਰਾ ਰਾਜ ਭਾਗ ਜਿਹੜਾ ਦੈਂਤ ਦਾ ਏਰੀਆ ਸੀ, ਵੀ ਮੈਂ ਤਾਂ ਇਹਦੇ ਨਾਲ ਵੱਸਦੀ ਸੀ, ਤੂੰ ਐਂ ਕਰ ਮੈਨੂੰ ਆਪਣੇ ਨਾਲ ਹੀ ਲੈ ਚੱਲ, ਮੈਨੂੰ ਆਪਣੀ ਪਤਨੀ ਬਣਾ ਲਾ। ਉਹ ਕਹਿੰਦਾ ਵੀ ਦਸਤੂਰ ਦੇ ਮੁਤਾਬਕ ਮੇਰਾ ਵੱਡਾ ਭਰਾ ਜਿਹੜਾ ਅਜੇ ਕੁਆਰਾ ਹੈ, ਤੂੰ ਉਹਦੀ ਪਤਨੀ ਬਣ ਸਕਦੀ ਹੈ, ਜਦੋਂ ਮੈਂ ਵਾਪਸ ਆਊਂਗਾ ਤੈਨੂੰ ਮੈਂ ਲੈ ਜਾਊਂਗਾ ਆਪਦੇ ਨਾਲ। ਕਹਿੰਦੀ ਠੀਕ ਹੈ। ਚਲੋ ਜੀ, ਉਹਦੇ ਨੱਕ ਕੰਨ ਬੁੱਲ ਆਪਦੇ ਝੋਲੇ 'ਚ ਪਾ ਕੇ ਘੋੜੇ 'ਤੇ ਸਵਾਰ ਹੋ ਕੇ ਉਹ ਅੱਗੇ ਤੁਰ ਪੈਂਦਾ। ਜਦੋਂ ਤੁਰਨ ਲੱਗਦਾ ਤਾਂ ਉਹਦੀ ਦੈਂਤ ਦੀ ਪਤਨੀ ਕਹਿੰਦੀ ਵੀ ਰੱਬ ਦਾ ਵਾਸਤਾ ਵੀ ਤੂੰ ਇਸ ਰਸਤੇ ਨੂੰ ਨਾ ਜਾ, ਇੱਧਰ ਜਿਹੜਾ ਅੱਗੇ ਇੱਕ ਕਾਲੀ ਧਰਤੀ ਆਊਗੀ, ਕਾਲਾ ਦੈਂਤ ਰਹਿੰਦਾ, ਉਹਦੇ 11 ਸਿਰ ਨੇ ਅਤੇ ਉਹ ਮਤਲਬ ਇੱਕ ਚੁਟਕੀ ਦੇ ਨਾਲ 5 ਬੰਦੇ ਖਾ ਜਾਂਦਾ, ਉਹ ਐਡਾ ਤਾਕਤਵਰ ਹੈ। ਉਹ ਕਹਿੰਦਾ ਤੂੰ ਮੈਨੂੰ ਡਰਾਵਾ ਨਾ ਦੇ, ਮੈਂ ਇਹ ਤਾਂ ਮੇਰੇ ਲਈ ਕੋਈ ਕੰਮ ਹੀ ਨਹੀਂ ਹੈ, ਮਤਲਬ ਵੱਡੀ ਗੱਲ ਨਹੀਂ ਹੈਗੀ, ਮੈਂ ਚੱਲਿਆ। ਘੋੜਾ ਫਿਰ ਕਹਿੰਦਾ ਗੱਲ ਸੁਣ ਲਾ ਅਲਾਦੀਨ, ਤੂੰ ਥੋੜ੍ਹਾ ਜਿਹਾ ਓਵਰ ਕੌਨਫੀਡੈਂਟ ਨਾ ਹੋ, ਵੀ ਵੱਡਾ ਕੰਮ ਆ ਅੱਗੇ। ਉਹ ਕਹਿੰਦਾ ਚੱਲ ਤੂੰ। ਸੇਮ ਹੀ ਘਟਨਾ ਵਾਪਰਦੀ ਹੈ, ਅੱਗੇ ਵੀ ਪਤਨੀ ਦਰਵਾਜ਼ਾ ਖੋਲ੍ਹਦੀ ਹੈ, ਉਹ ਵੀ ਉਹਨੂੰ ਕਹਿੰਦੀ ਵੀ ਤੂੰ ਮੁੜ ਜਾ, ਤੂੰ ਇੰਨਾ ਸੋਹਣਾ ਜਵਾਨ ਹੈ। ਤਾਂ ਉਵੇਂ ਹੀ ਕਹਿੰਦਾ ਵੀ ਮੈਨੂੰ ਭੁੱਖ ਲੱਗੀ ਹੈ। ਉਹ ਥਾਲੀਆਂ 'ਚ ਰੋਟੀ ਪਰੋਸਦੀ ਹੈ। ਉਹ ਕਹਿੰਦਾ ਵੀ ਮੇਰੀ ਖੁਰਾਕ ਅੰਦਰ 10-12 ਬਲਦ ਭੁੰਨੇ ਪਏ ਹੁੰਦੇ, ਐਂ ਕਰਕੇ ਕਈ ਜਾਨਵਰ ਭੁੰਨੇ ਪਏ ਹੁੰਦੇ ਹੈ, ਉਹ ਇੱਕ ਝਟਕੇ ਨਾਲ ਖਾ ਜਾਂਦਾ ਅਤੇ ਉਹਦਾ ਕੱਦ ਹੋਰ ਵੱਡਾ ਹੋ ਜਾਂਦਾ ਹੈ ਅਤੇ ਘੋੜੇ ਨੂੰ ਵੀ ਸਮਾਨ ਛਕਾ ਦਿੰਦਾ ਉਹ। ਉੱਧਰੋਂ ਪਤਨੀ ਕਹਿੰਦੀ ਵੀ ਦੇਖ ਵੀ ਹੁਣ ਤਾਂ ਤੂੰ ਜਮੇ ਹੀ ਮਾਰਿਆ ਗਿਆ, ਵੀ ਹੁਣ ਤਾਂ ਦੈਂਤ ਨੇ ਤੈਨੂੰ ਛੱਡਣਾ ਹੀ ਨਹੀਂ। ਉਹ ਕਹਿੰਦਾ ਬੁਲਾ ਕਿੱਥੇ ਆ? ਉਵੇਂ ਹੀ ਦੈਂਤ ਆਉਂਦਾ, ਦੈਂਤ ਉਹਨੂੰ ਉਹਦਾ ਨਾਮ ਲੈ ਕੇ ਬੁਲਾਉਂਦਾ, ਕਹਿੰਦਾ ਅਲਾਦੀਨ ਆ ਗਿਆ ਤੂੰ? ਅਲਾਦੀਨ ਹੈਰਾਨ ਹੁੰਦਾ, ਕਹਿੰਦਾ ਯਾਰ ਤੂੰ ਮੇਰਾ ਨਾਮ ਕਿਵੇਂ ਜਾਣਦਾ? ਕਹਿੰਦਾ ਜਦੋਂ ਤੂੰ ਪੈਦਾ ਹੋਇਆ ਸੀ ਤਾਂ ਮੈਨੂੰ ਕਹਿੰਦਾ ਹਵਾਵਾਂ ਨੇ ਦੱਸਤਾ ਸੀ ਕਿ ਤੇਰਾ ਇੱਕ ਸ਼ਰੀਕ ਜੰਮ ਪਿਆ, ਤੇਰੀ ਉਹਦੇ ਨਾਲ ਟੱਕਰ ਹੋਣੀ ਹੈ ਅਤੇ ਉਹ ਮਤਲਬ ਤੈਨੂੰ ਸਿੱਧਾ ਹੋ ਕੇ ਟੱਕਰੂਗਾ, ਇੱਕੋ ਇੱਕ ਹੀ ਸ਼ਖਸ ਹੈ, ਅਤੇ ਜੇ ਤੂੰ ਉਹਨੂੰ ਜਿੱਤ ਗਿਆ ਤਾਂ ਪੂਰੀਆਂ ਸਵਰਗਾਂ ਤੱਕ ਦੀਆਂ ਜਿੰਨੀਆਂ ਧਰਤੀਆਂ ਉਹ ਤੇਰੀਆਂ। ਕਹਿੰਦਾ ਵੀ ਹੁਣ ਮੈਨੂੰ ਮੌਕਾ ਮਿਲ ਗਿਆ, ਸਵੇਰੇ ਤੈਨੂੰ ਮਾਰ ਕੇ ਖਾ ਕੇ ਮੈਂ ਪੂਰੇ ਸਵਰਗ ਦਾ ਰਾਜ ਮੇਰੇ ਕੋਲੇ ਆ ਜਾਊਗਾ। ਅਲਾਦੀਨ ਕਹਿੰਦਾ ਚੱਲ ਕੋਈ ਨਹੀਂ। ਚਲੋ ਜੀ, ਉਹ ਦੋਵੇਂ ਖਾਂਦੇ ਆ ਪੀਂਦੇ ਆ। ਤਾਂ ਸਵੇਰੇ ਜਦੋਂ ਸੁੱਤਾ ਪਿਆ ਹੁੰਦਾ ਹੈ ਅਲਾਦੀਨ, ਤਾਂ ਦੈਂਤ ਸੋਚਦਾ ਵੀ ਇਹਨੂੰ ਮੈਂ ਸੁੱਤੇ ਪਏ ਨੂੰ ਢਾਹ ਲੈਂਦਾ। ਹੁਣ ਘੋੜੇ ਨੇ ਉਹਦੇ ਕੰਨ 'ਚ ਕਿਹਾ ਹੁੰਦਾ ਵੀ ਤੂੰ ਬਸ ਮੈਂ ਹਿਣਕੂੰਗਾ। ਇੱਧਰੋਂ ਤਿਆਰੀ ਕਰਦਾ ਹੁੰਦਾ ਹੈ, ਇਹ ਵਾਰ ਕਰਨ ਲੱਗਦਾ ਅਤੇ ਉਹ ਹਿਣਕ ਪੈਂਦਾ ਅਤੇ ਅਲਾਦੀਨ ਛਾਲ ਮਾਰ ਕੇ ਥੱਲਿਓਂ ਦੀ ਨਿਕਲ ਜਾਂਦਾ ਵਾਰ ਦੇ। ਹੁਣ ਅਲਾਦੀਨ ਕਹਿੰਦਾ ਵੀ ਤੂੰ ਕੀਤਾ ਤਾਂ ਧੋਖਾ, ਫਿਰ ਵੀ ਸੂਰਮੇ ਵਾਲੀ ਗੱਲ ਹੈ ਵੀ ਚੱਲ ਦੱਸ ਸਿੱਧਾ ਹੋ ਕੇ ਟੱਕਰਨਾ ਤਾਂ ਮਤਲਬ ਮੈਦਾਨ ਦੇ ਵਿੱਚ ਆ, ਪਹਿਲਾ ਵਾਰ ਤੂੰ ਕਰ। ਉਵੇਂ ਹੀ ਇਹ ਘੋੜੇ 'ਤੇ ਸਵਾਰ ਹੁੰਦਾ, ਉਹ ਵੀ ਆਪਦੇ ਘੋੜੇ 'ਤੇ ਸਵਾਰ ਹੋ ਜਾਂਦਾ, ਉਹ ਵਾਰ ਕਰਦਾ, ਇਹ ਥੱਲਿਓਂ ਦੀ ਨਿਕਲ ਜਾਂਦਾ। ਚਲੋ ਜੀ, ਉਹ ਬਥੇਰੀ ਮਤਲਬ ਆਪਦੇ ਟ੍ਰਿਕ ਵਰਤਦਾ, ਤਾਂ ਇਹ ਆਪਣੀ ਤਲਵਾਰ ਦੇ ਨਾਲ ਉਹਦੇ ਜਿਹੜੇ ਸਾਰੇ ਸਾਰੇ ਸਿਰ ਵੱਢ ਕੇ, ਨੱਕ ਕੰਨ ਬੁੱਲ ਵੱਢ ਕੇ ਝੋਲੇ 'ਚ ਪਾ ਲੈਂਦਾ। ਅਤੇ ਇਹਦੀ ਪਤਨੀ ਹੁਣ ਫਿਰ ਕਹਿੰਦੀ ਹੈ ਵੀ ਮੈਂ ਇਕੱਲੀ ਕੀ ਕਰੂੰਗੀ? ਉਹ ਕਹਿੰਦਾ ਦਸਤੂਰ ਦੇ ਮੁਤਾਬਕ ਮੇਰਾ ਦੂਜਾ ਭਾਈ ਹੈ ਜਿਹੜਾ, ਵੱਡੇ ਦਾ ਤਾਂ ਮੈਂ ਔਰਤ ਲੱਭ ਲਈ, ਚੱਲ ਦੂਜਾ ਜਿਹੜਾ ਕੁਆਰਾ ਹੈ ਉਹਦੇ ਲਈ ਤੂੰ ਹੋ ਜੀਂ, ਪਰ ਮੈਂ ਅਜੇ ਅੱਗੇ ਜਾਣਾ, ਮੈਂ ਸੁਨਹਿਰੀ ਬੁਲਬੁਲ ਲੈ ਕੇ ਆਉਣੀ ਹੈ।
ਉਹ ਕਹਿੰਦੀ ਰੱਬ ਦਾ ਵਾਸਤਾ ਕਿ 40 ਸਿਰਾਂ ਵਾਲਾ ਦੈਂਤ ਹੈ, ਉਹਨੇ ਤੈਨੂੰ ਨਹੀਂ ਛੱਡਣਾ। ਕਹਾਣੀ ਫਿਰ ਅੱਗੇ ਉਹੀ ਹੈ ਜਿਵੇਂ ਮੈਂ ਪੜ੍ਹੀ ਹੈ ਵੀ ਅੱਗੇ ਉਵੇਂ ਹੀ ਜਾਂਦਾ, ਉਵੇਂ ਉਹਦੀ ਪਤਨੀ ਮਿਲਦੀ, ਉਵੇਂ ਹੀ ਖਾਣਾ ਖਾਂਦਾ, ਉਵੇਂ 40 ਸਿਰਾਂ ਵਾਲੇ ਦੈਂਤ ਨੂੰ ਟੱਕਰਦਾ, ਉਹਦੇ ਨੱਕ ਕੰਨ ਬੁੱਲ੍ਹ ਵੱਢ ਕੇ ਆਪਦੇ ਝੋਲੇ 'ਚ ਪਾ ਕੇ ਜਦੋਂ ਤੁਰਦਾ ਤਾਂ ਉਹਦੀ ਉੱਥੇ ਤੀਜੀ ਔਰਤ ਉਹਨੂੰ ਕਹਿੰਦੀ ਵੀ ਆਪਣੀ ਪਤਨੀ ਬਣਾ ਲਾ, ਮੈਂ ਇਕੱਲੀ ਕੀ ਕਰੂੰਗੀ। ਉਹ ਕਹਿੰਦਾ ਵੀ ਹੁਣ ਮੈਂ ਤੈਨੂੰ ਆਪਣੀ ਪਤਨੀ ਬਣਾ ਸਕਦਾ, ਮੇਰੇ ਵੱਡੇ ਭਾਈਆਂ ਦਾ ਪ੍ਰਬੰਧ ਹੋ ਗਿਆ, ਪਰ ਮੈਂ ਮੁੜ ਕੇ ਆਊਂਗਾ। ਉਹ ਕਹਿੰਦੀ ਤੂੰ ਜਾਣਾ ਕਿੱਥੇ ਆ? ਕਹਿੰਦਾ ਵੀ ਮੈਂ ਆਪਣੇ ਬਾਪ ਦਾ ਬਾਗ ਹਰਾ ਕਰਨ ਖਾਤਰ ਸੁਨਹਿਰੀ ਬੁਲਬੁਲ ਲੈ ਕੇ ਆਉਣੀ ਹੈ। ਉਹ ਕਹਿੰਦੀ ਐਡਾ ਵੱਡਾ ਸਮੁੰਦਰ ਕਿਵੇਂ ਪਾਰ ਕਰੇਂਗਾ ਤੂੰ, ਬੜੇ ਡੁੱਬ ਗਏ ਉਹਦੇ 'ਚ। ਉਹ ਕਹਿੰਦਾ ਵੀ ਇਹ ਮੇਰਾ ਕੰਮ ਹੈ। ਚਲੋ ਜੀ, ਜਦੋਂ ਸਮੁੰਦਰ ਦੇ ਕੰਢੇ 'ਤੇ ਜਾਂਦਾ ਤਾਂ ਹੁਣ ਘੋੜਾ ਕਹਿੰਦਾ ਵੀ ਦੇਖ ਵੀ ਮੈਂ ਧਰਤੀ ਵਾਲਾ ਘੋੜਾ, ਮੇਰੇ ਵੱਸ ਦਾ ਰੋਗ ਨਹੀਂ ਹੈਗਾ ਸਮੁੰਦਰ ਪਾਰ ਕਰਨਾ, ਇੱਦੂ ਅੱਗੇ ਆਪਣੇ ਹੱਥ ਖੜ੍ਹੇ ਹੈ, ਜਦੋਂ ਤੂੰ ਮੁੜ ਕੇ ਆਏਗਾ ਤਾਂ ਮੈਨੂੰ ਕਹਿ ਦੀ, ਮੈਂ ਤੈਨੂੰ ਲੈ ਜਾਊਂਗਾ ਵਾਪਸ। ਹੁਣ ਅਲਾਦੀਨ ਸੋਚਦਾ ਵੀ ਹੁਣ ਕੀ ਕਰਾਂ। ਉਹ ਸੋਚਦਾ ਵੀ ਚੱਲ ਅੱਜ ਦੀ ਰਾਤ ਆਪਾਂ ਇੱਥੇ ਹੀ ਕੱਟਦੇ ਹਾਂ। ਉਹ ਕੀ ਕਰਦਾ, ਉੱਥੇ ਇੱਕ ਪੱਥਰ ਪਿਆ ਹੁੰਦਾ, ਪੱਥਰ ਦਾ ਸਿਰਹਾਣਾ ਲਾ ਕੇ ਸੌਂ ਜਾਂਦਾ। ਸੁੱਤੇ ਪਏ ਨੂੰ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਉਹਨੂੰ ਆਵਾਜ਼ ਸੁਣਦੀ, ਉਹ ਕਹਿੰਦੇ ਐਂ ਕਰ, ਪੱਥਰ ਦੇ ਥੱਲੇ ਤਿੰਨ ਲਗਾਮਾਂ ਪਈਆਂ ਨੇ, ਦੋ ਲਗਾਮਾਂ ਆਪਣੀ ਕਮਰ ਨਾਲ ਬੰਨ੍ਹ ਲਾ, ਤੀਜੀ ਲਗਾਮ ਨੂੰ ਝਟਕਾ ਦੇ ਦੀਂ ਤੇ ਵਿੱਚੋਂ ਸਮੁੰਦਰੀ ਘੋੜਾ ਪੈਦਾ ਹੋ ਜਾਊਗਾ, ਉਹ ਤੈਨੂੰ ਸਮੁੰਦਰ ਪਾਰ ਕਰਾ ਸਕਦਾ। ਕਹਿੰਦਾ ਜੀ ਠੀਕ ਹੈ। ਉਹ ਉੱਠ ਕੇ ਕੀ ਕਰਦਾ, ਪੱਥਰ ਹਟਾਉਂਦਾ, ਸੱਚੀ ਥੱਲੇ ਤਿੰਨ ਲਗਾਮਾਂ ਪਈਆਂ ਹੁੰਦੀਆਂ ਨੇ, ਦੋ ਆਪਣੀ ਕਮਰ ਨਾਲ ਬੰਨ੍ਹ ਲੈਂਦਾ, ਤੀਜੀ ਆਪਣੇ ਹੱਥ 'ਚ ਫੜ ਕੇ ਉਹਨੂੰ ਮਾਰਦਾ ਝਟਕਾ, ਸਮੁੰਦਰੀ ਘੋੜਾ ਬਾਹਰ ਆ ਜਾਂਦਾ। ਉਹ ਕਹਿੰਦਾ ਵੀ ਬੋਲ ਜੋ ਹੁਕਮ ਮੇਰੇ ਆਕਾ। ਅਲਾਦੀਨ ਸਮੁੰਦਰੀ ਘੋੜੇ 'ਤੇ ਸਵਾਰ ਹੋ ਜਾਂਦਾ ਅਤੇ ਘੋੜਾ ਕਹਿੰਦਾ ਵੀ ਦੱਸ ਜਾਣਾ ਕਿੱਥੇ ਹੈ? ਉਹ ਕਹਿੰਦਾ ਵੀ ਸੁਨਹਿਰੀ ਬੁਲਬੁਲ ਲੈਣੀ ਹੈ। ਕਹਿੰਦਾ ਵੀ ਇੱਥੇ ਰਾਜਾ, ਉਹਦਾ ਨਾਮ ਹੈ ਬਲਕਾਨ, ਸਮੁੰਦਰ ਦੇ ਕੰਢੇ 'ਤੇ ਉਹਦੀ ਇੱਕ ਬਹੁਤ ਵੱਡੀ ਆਲੀਸ਼ਾਨ ਇਮਾਰਤ ਹੈ ਅਤੇ ਉਹਦੀ ਚੋਟੀ ਦੇ ਉੱਪਰ ਜਿਹੜੀ ਮਤਲਬ ਉੱਥੇ ਇੱਕ ਉਹਨੇ ਇਹੋ ਜਿਹਾ ਕਮਰਾ ਬਣਾਇਆ ਹੋਇਆ ਜਿਹਦੇ ਵਿੱਚ ਉਹਨੇ ਸੁਨਹਿਰੀ ਬੁਲਬੁਲ ਨੂੰ ਪਿੰਜਰੇ 'ਚ ਕੈਦ ਕੀਤਾ ਹੋਇਆ ਅਤੇ ਉਸ ਉਚਾਈ ਤੱਕ ਪਹੁੰਚਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇਹ ਕਹਿੰਦਾ ਵੀ ਚੱਲ ਤੂੰ ਚੱਲ ਤਾਂ ਸਹੀ, ਵੀ ਮੈਨੂੰ ਜੁਗਤ ਤਾਂ ਦੱਸ ਕੋਈ। ਉਹ ਕਹਿੰਦਾ ਮੇਰੀ ਇੱਕ ਭੈਣ ਹੈ, ਘੋੜੀ ਮਤਲਬ ਸਮੁੰਦਰੀ ਘੋੜੀ ਹੈ, ਉਹ ਤੇਰੀ ਮਦਦ ਕਰ ਸਕਦੀ ਹੈ, ਪਰ ਜੇ ਆਪਾਂ ਉੱਥੇ ਤੱਕ ਪਹੁੰਚ ਜਾਈਏ ਤਾਂ। ਚਲੋ ਜੀ, ਉਹ ਸਫ਼ਰ ਕਰਦੇ ਆ, ਸਫ਼ਰ ਕਰਦੇ ਆ, ਅਲਾਦੀਨ ਨੂੰ ਨੀਂਦ ਦਾ ਝਟਕਾ ਆਉਂਦਾ, ਉਹਦੇ ਹੱਥ 'ਚੋਂ ਲਗਾਮ ਛੁੱਟ ਜਾਂਦੀ ਹੈ। ਲਗਾਮ ਛੁੱਟ ਜਾਂਦੀ ਹੈ ਤਾਂ ਉਹ ਅਚਾਨਕ ਘੋੜਾ ਗਾਇਬ ਹੋ ਜਾਂਦਾ ਹੈ ਅਤੇ ਅਲਾਦੀਨ ਹੁਣ ਡੁੱਬਣ ਲੱਗ ਜਾਂਦਾ ਹੈ। ਹੁਣ ਡੁੱਬਦਾ ਪਾਣੀ 'ਚ ਗੋਤੇ ਮਾਰਦਾ, ਉਹਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ, ਵੀ ਘੋੜਾ ਤਾਂ ਗਾਇਬ ਹੋ ਗਿਆ। ਡੁੱਬਦੇ ਹੋਏ ਨੂੰ ਅਚਾਨਕ ਖਿਆਲ ਆਉਂਦਾ ਵੀ ਮੇਰੀ ਕਮਰ ਦੇ ਨਾਲ ਦੋ ਲਗਾਮਾਂ ਬੰਨ੍ਹੀਆਂ ਨੇ, ਜੇ ਮੈਂ ਇੱਕ ਲਗਾਮ ਖੋਲ੍ਹ ਕੇ ਉਹਨੂੰ ਝਟਕਾ ਮਾਰ ਕੇ ਦੇਖਾਂ। ਚਲੋ ਜੀ, ਉਹ ਉਵੇਂ ਹੀ ਕਰਦਾ ਹੈ, ਦੋ ਲਗਾਮਾਂ 'ਚੋਂ ਇੱਕ ਲਗਾਮ ਖੋਲ੍ਹ ਕੇ ਜਦੋਂ ਮਾਰਦਾ ਝਟਕਾ ਤਾਂ ਉਹਦੇ 'ਚੋਂ ਉਹ ਘੋੜੀ ਪ੍ਰਗਟ ਹੋ ਜਾਂਦੀ ਹੈ। ਤਾਂ ਉਹ ਘੋੜੀ ਨੂੰ ਪੁੱਛਦਾ ਵੀ ਤੂੰ ਕਿਤੇ ਉਹੀ ਤਾਂ ਨਹੀਂ ਜਿਹਦਾ ਉਹ ਜ਼ਿਕਰ ਕਰਦਾ ਸੀ? ਕਹਿੰਦੀ ਹਾਂ, ਮੈਂ ਉਹਦੀ ਭੈਣ ਹਾਂ। ਕਹਿੰਦਾ ਵੀ ਹੁਣ ਮੈਨੂੰ ਦੱਸ ਵੀ ਮੈਂ ਸੁਨਹਿਰੀ ਬੁਲਬੁਲ ਨੂੰ ਹਾਸਲ ਕਿਵੇਂ ਕਰੂੰਗਾ? ਉਹ ਕਹਿੰਦੀ ਤੂੰ ਐਂ ਕਰੀਂ, ਜਿਉਂ ਹੀ ਆਪਾਂ ਸਮੁੰਦਰ ਦੇ ਬਾਹਰ ਨਿਕਲਾਂਗੇ, ਕਿਨਾਰੇ 'ਤੇ ਜਾਵਾਂਗੇ, ਤੂੰ ਮੇਰੇ ਇੰਨੀ ਜ਼ੋਰ ਦੀ ਛਾਂਟਾ ਮਾਰੀਂ ਕਿ ਮੇਰੀਆਂ ਰਗਾਂ ਕੰਬ ਜਾਣ ਅਤੇ ਰਗਾਂ ਇੰਨੀਆਂ ਕੰਬਣ ਕਿ ਅਸਮਾਨ ਤੱਕ ਸੁੱਜ ਜਾਣ। ਤੂੰ ਸੁੱਜੀਆਂ ਹੋਈਆਂ ਰਗਾਂ ਦੇ ਉੱਪਰ ਚੜ੍ਹ ਕੇ ਅਤੇ ਤੂੰ ਉਸ ਚੋਟੀ ਦੇ ਉੱਪਰੋਂ ਪਿੰਜਰਾ ਖਿੱਚ ਲਈਂ ਅਤੇ ਪਲਾਂ ਦੀ ਖੇਡ ਹੋਊਗੀ, ਅਤੇ ਜੇ ਤੂੰ ਕਰਤੀ ਦੇਰੀ ਮੈਂ ਵੀ ਮਰ ਜੂੰਗੀ ਅਤੇ ਤੂੰ ਵੀ ਡੁੱਬ ਜਾਏਗਾ।
ਚਲੋ ਜੀ, ਉਹਦੇ 'ਚ ਤਾਕਤ ਤਾਂ ਹੁੰਦੀ ਹੈ। ਉਹ ਜਦੋਂ ਸਮੁੰਦਰ ਦੇ ਕੰਢੇ 'ਤੇ ਪਹੁੰਚਦਾ ਹੈ, ਪਹੁੰਚ ਕੇ ਕੀ ਕਰਦਾ, ਬੜੇ ਜ਼ੋਰ ਨਾਲ ਉਹਦੇ, ਇੰਨੀ ਜ਼ੋਰ ਨਾਲ ਉਹਦੇ ਛਾਂਟੇ ਮਾਰਦਾ, ਉਹਦੀਆਂ ਜਿਹੜੀਆਂ ਰਗਾਂ ਨੇ, ਉਹਦਾ ਸਰੀਰ ਸੁੱਜ ਜਾਂਦਾ, ਉਹਦੀਆਂ ਰਗਾਂ ਕੰਬਣੀਆਂ ਸ਼ੁਰੂ ਹੁੰਦੀਆਂ ਨੇ ਅਤੇ ਉਹ ਆਸਮਾਨ ਤੱਕ ਫੈਲ ਜਾਂਦੀਆਂ ਨੇ। ਅਤੇ ਉਹਦੀ ਰਗ ਦੇ ਉੱਪਰ, ਨਾੜੀਆਂ ਦੇ ਉੱਪਰ ਚੜ੍ਹ ਕੇ ਉਹ ਛੇਤੀ ਛੇਤੀ ਸੁਨਹਿਰੀ ਬੁਲਬੁਲ ਦਾ ਪਿੰਜਰਾ ਖਿੱਚ ਲੈਂਦਾ ਅਤੇ ਵਾਪਸ ਉਹਦੇ 'ਤੇ ਸਵਾਰ ਹੋ ਕੇ ਸਮੁੰਦਰ ਦੇ ਵਾਪਸ ਕੰਢੇ 'ਤੇ ਆ ਕੇ ਆਪਣੇ ਘੋੜੇ 'ਤੇ ਸਵਾਰ ਹੋ ਜਾਂਦਾ। ਸਵਾਰ ਹੋ ਕੇ ਪਹਿਲਾਂ ਆਪਣੀ ਪਤਨੀ ਨੂੰ ਲੈਂਦਾ, ਉੱਥੋਂ ਦਾ ਰਾਜ ਭਾਗ ਗੱਡਿਆਂ 'ਤੇ ਜੋ ਵੀ ਉਹਦੇ ਕੋਲੇ ਘੋੜੇ ਉੱਥੋਂ ਦੇ ਦੈਂਤ ਦੇ ਘੋੜੇ ਹੁੰਦੇ ਉਹਨਾਂ 'ਤੇ ਲੱਦ ਲੈਂਦਾ ਸੋਨਾ ਸਾਨਾ, ਫਿਰ ਦੂਜੀ ਔਰਤ ਨੂੰ, ਫਿਰ ਤੀਜੀ ਔਰਤ ਨੂੰ ਲੈ ਕੇ ਉਹ ਮੇਨ ਦਰਵਾਜ਼ੇ 'ਤੇ ਪਹੁੰਚ ਜਾਂਦਾ ਜਿੱਥੋਂ ਉਹ ਤਿੰਨ ਰਾਹ ਨਿਕਲਦੇ ਸੀ। ਚਲੋ ਜੀ, ਉੱਥੇ ਜਦੋਂ ਪਹੁੰਚ ਕੇ ਉਹ ਬਜ਼ੁਰਗ ਨੂੰ ਪੁੱਛਦਾ ਵੀ ਇੱਧਰੋਂ ਮੇਰੇ ਭਰਾ ਵਾਪਸ ਮੁੜੇ ਹੈ? ਕਹਿੰਦਾ ਨਾ, ਇੱਥੇ ਤਾਂ ਕੋਈ ਨਹੀਂ ਮੁੜਿਆ ਹੈਗਾ। ਕਹਿੰਦਾ ਇਹਦਾ ਮਤਲਬ ਮੇਰੇ ਭਰਾ ਮਤਲਬ ਇਸ ਦਿਸ਼ਾ ਵੱਲ ਗਏ ਹੋਏ ਆ ਅਤੇ ਉਹ ਮੁੜੇ ਨਹੀਂ। ਕਹਿੰਦਾ ਕਿਹੜੇ ਵੱਲ ਗਏ ਸੀ? ਕਹਿੰਦਾ ਵੀ ਉਹ ਸੁਪਨਿਆਂ ਦੀ ਧਰਤੀ ਵੱਲ ਗਏ ਹੋਏ ਆ, ਉੱਥੇ ਇਕੱਠੇ ਹੋ ਗਏ ਸੀ, ਮੈਨੂੰ ਇੰਨਾ ਜ਼ਰੂਰ ਪਤਾ ਹੈ। ਹੁਣ ਉਹ ਜਦੋਂ ਭਰਾ ਉੱਥੇ ਗਏ ਸੀ ਤਾਂ ਉੱਥੇ ਉਹਨਾਂ ਨੂੰ ਲੁਟੇਰੇ ਪੈ ਜਾਂਦੇ ਆ, ਉਹ ਵਿਚਾਰੇ ਲੁੱਟ ਖੋਹ ਕਰਵਾ ਕੇ ਨੌਕਰ ਬਣ ਕੇ ਇੱਕ ਥਾਂ 'ਤੇ ਕੰਮ ਕਰਨ ਲੱਗ ਜਾਂਦੇ ਆ। ਬਹੁਤ ਵੱਡੀ ਸਰਾਂ ਹੁੰਦੀ ਹੈ। ਇਹ ਹੁਣ ਕੀ ਕਰਦਾ ਹੈ, ਆਪਣੀਆਂ ਜਿਹੜੀਆਂ ਤਿੰਨ ਔਰਤਾਂ ਹੁੰਦੀਆਂ ਨੇ, ਸਾਜੋ ਸਮਾਨ, ਉਹ ਦਰਵਾਜ਼ੇ 'ਤੇ ਬਜ਼ੁਰਗ ਨੂੰ ਕਹਿੰਦਾ ਵੀ ਮੈਂ ਤੁਹਾਡੇ ਹਵਾਲੇ ਆਪਣੀ ਅਮਾਨਤ ਛੱਡ ਚੱਲਿਆ, ਮੈਂ ਆਪਣੇ ਭਾਈਆਂ ਨੂੰ ਪਹਿਲਾਂ ਲੈ ਕੇ ਆਉਣਾ। ਚਲੋ ਜੀ, ਉਸ ਨਗਰ ਦੇ ਵਿੱਚ ਜਾਂਦਾ, ਉਸ ਨਗਰ ਦੇ ਵਿੱਚ ਪੁੱਛਦਾ ਵੀ ਮੇਰੇ ਦੋ ਭਾਈ ਸੀ ਜਿਹੜੇ ਇੱਥੋਂ ਆਏ ਸੀ, ਵੀ ਕੋਈ ਜਾਣਦਾ ਹੋਵੇ। ਉਹ ਕਹਿੰਦਾ ਭਰਾਵਾ ਇੱਥੇ 100 ਪਰਦੇਸੀ ਆਉਂਦੇ ਆ, ਕਿਹਨੂੰ ਪਛਾਣੇਗਾ? ਤਾਂ ਉਹ ਕਿਸੇ ਸਿਆਣੇ ਨੂੰ ਪੁੱਛਦਾ ਵੀ ਫਿਰ ਮੈਂ ਕਿਵੇਂ ਆਪਣੇ ਭਾਈਆਂ ਨੂੰ ਲੱਭਾਂ? ਉਹ ਕਹਿੰਦਾ ਐਂ ਕਰ ਵੀ ਤੂੰ ਨਾ ਸਾਰੇ ਪਰਦੇਸੀਆਂ ਵਾਸਤੇ ਐਲਾਨ ਕਰ ਦੇ, ਤੂੰ ਭੋਜਨ ਦਾ ਐਲਾਨ ਕਰ ਦੇ, ਮਹਾਂ ਭੋਜ ਰੱਖ ਦੇ ਕਿ ਲੋਕ ਜਦੋਂ ਪਰਦੇਸੀ ਇੱਥੇ ਖਾਣਾ ਖਾਣ ਆਉਣਗੇ ਅਤੇ ਤੂੰ ਨਜ਼ਰਾਨੇ ਭੇਂਟ ਕਰ, ਤੂੰ ਇਹ ਕਹਿ ਦੇ ਵੀ ਜਿਹੜੇ ਜਿਹੜੇ ਪਰਦੇਸੀ ਆਉਣਗੇ ਤੂੰ ਉਹਨਾਂ ਨੂੰ ਇਨਾਮ ਵੀ ਦੇਵੇਂਗਾ। ਕਹਿੰਦਾ ਵੀ ਇੱਥੇ ਲੋਕ ਇਕੱਠੇ ਹੋ ਜਾਣਗੇ, ਜਦੋਂ ਇਕੱਠੇ ਹੋ ਗਏ ਤੂੰ ਆਪਣੇ ਭਰਾਵਾਂ ਨੂੰ ਪਛਾਣ ਲਈਂ। ਚਲੋ ਜੀ, ਉਹ ਮਹਾਂ ਭੋਜ ਕਰਦਾ ਹੈ, ਐਵੇਂ ਸਾਰੇ ਸ਼ਹਿਰ ਦੇ ਵਿੱਚ ਡੌਂਡੀ ਪਟਵਾਈ ਜਾਂਦੀ ਹੈ। ਢੋਲ ਵਾਲਾ ਕਹਿੰਦਾ ਵੀ ਸੁਣੋ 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 ਭਾਈ, ਮਹਾਂ ਭੋਜ ਹੋ ਰਿਹਾ, ਜਿਹੜਾ ਵੀ ਪਰਦੇਸੀ ਉੱਥੇ ਭੋਜਨ ਛਕੂਗਾ ਉਹਨੂੰ ਇਨਾਮ ਦਿੱਤਾ ਜਾਊਗਾ। ਉੱਥੇ ਉਹਦੇ ਦੋ ਭਰਾ ਵੀ ਹੁੰਦੇ ਵਿਚਾਰੇ ਗਰੀਬ ਗੁਰਬੇ। ਤਾਂ ਉਹ ਦੋ ਭਰਾ ਵੀ ਕੀ ਕਰਦੇ ਆ, ਉੱਥੇ ਭੋਜਨ ਛਕਣ ਆਉਂਦੇ ਆ ਅਤੇ ਇਹ ਉਹਨਾਂ ਨੂੰ ਪਛਾਣ ਲੈਂਦਾ, ਕਹਿੰਦਾ ਵੀ ਤੁਸੀਂ ਮੈਨੂੰ, ਮੈਂ ਤੁਹਾਡਾ ਭਰਾ ਅਲਾਦੀਨ। ਉਹ ਪਛਾਣ ਲੈਂਦੇ ਵੀ ਤੂੰ ਇੱਥੇ। ਉਹ ਕਹਿੰਦਾ ਮੈਂ ਤੁਹਾਨੂੰ ਲੱਭਣ ਆਇਆ। ਚਲੋ ਜੀ, ਦੋਵਾਂ ਭਰਾਵਾਂ ਨੂੰ ਉੱਥੋਂ ਨਵੇਂ ਕੱਪੜੇ ਕੁਪੜੇ ਸਵਾ ਕੇ ਉੱਥੋਂ ਦਰਵਾਜ਼ੇ ਕੋਲ ਪਹੁੰਚਦਾ ਹੈ। ਉਹ ਦਰਵਾਜ਼ੇ 'ਤੇ ਉਹਨਾਂ ਨੂੰ ਕਹਿੰਦਾ ਵੀ ਆਹ ਤੇਰੀ ਪਤਨੀ ਹੈ, ਆਹ ਤੇਰੀ ਪਤਨੀ ਹੈ, ਮੇਰੀ ਪਤਨੀ ਹੈ। ਅਤੇ ਕਹਿੰਦੇ ਆਹ ਸੋਨਾ, ਉਹ ਕਹਿੰਦੇ ਆਪਣਾ ਹੁਣ ਇਹ ਆਪਣਾ ਸੋਨਾ ਹੈ ਅਤੇ ਸੁਨਹਿਰੀ ਬੁਲਬੁਲ ਲੈ ਕੇ ਆਪਾਂ ਪਹਿਲਾਂ ਆਪਣੇ ਬਾਪ ਕੋਲੇ ਜਾਵਾਂਗੇ। ਰਸਤੇ ਦੇ ਵਿੱਚ ਕਹਾਣੀ ਇੱਥੇ ਨਹੀਂ ਮੁੱਕਦੀ। ਹੁਣ ਤੁਹਾਨੂੰ ਪਤਾ ਹੀ ਹੈ ਕਿ ਬੰਦਾ ਐਸੀ ਸ਼ੈ ਹੈ ਵੀ ਉਹਦੇ ਅੰਦਰ ਲਾਲਚ ਆਈ ਜਾਂਦਾ ਹੈ। ਰਸਤੇ ਜਦੋਂ ਤਿੰਨੇ ਭਰਾ ਆ ਰਹੇ ਹੁੰਦੇ ਆ ਅਤੇ ਦੋ ਭਰਾਵਾਂ 'ਚ ਕੋਈ ਗਿੱਟਮਿੱਟ ਹੋ ਜਾਂਦੀ ਹੈ। ਖੂਹ ਆਉਂਦਾ ਬਹੁਤ ਵੱਡਾ ਅਤੇ ਖੂਹ ਕੋਲੇ ਆ ਕੇ ਕਹਿੰਦੇ ਆਪਣੇ ਭਾਈ ਨੂੰ ਕਹਿੰਦੇ ਆ, ਅਲਾਦੀਨ ਨੂੰ ਕਹਿੰਦੇ ਆ, ਕਹਿੰਦੇ ਯਾਰ ਪਿਆਸ ਬਹੁਤ ਲੱਗੀ ਹੈ ਅਤੇ ਅਸੀਂ ਚਾਹੁੰਦੇ ਹਾਂ ਜੀ ਤੇਰੇ ਹੱਥਾਂ ਦਾ ਪਾਣੀ ਪੀਏ ਅੱਜ।
ਕਹਿੰਦਾ ਕੋਈ ਗੱਲ ਨਹੀਂ ਯਾਰ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਤੁਹਾਡੀ ਮਤਲਬ ਮੇਰੀ ਤੁਹਾਡੀ ਸੇਵਾ ਕਰਨੀ ਬਣਦੀ ਹੈ। ਜਦੋਂ ਖੂਹ 'ਚ ਉਤਰਨ ਲੱਗਦਾ ਤਾਂ ਉਹਦੀ ਪਤਨੀ ਉਹਨੂੰ ਕਹਿੰਦੀ ਹੈ ਵੀ ਤੇਰੇ ਭਰਾਵਾਂ 'ਤੇ ਮੈਨੂੰ ਸ਼ੱਕ ਹੈ, ਬੰਦੇ ਬਹੁਤ ਮੈਨੂੰ ਇਹਨਾਂ ਦੀ ਅੱਖਾਂ ਦੇ ਵਿੱਚ ਨਜ਼ਰ ਆ ਰਿਹਾ ਵੀ ਇਹ ਪਿਆਰ 'ਚ ਨਹੀਂ ਹੈਗੇ, ਲਾਲਚ 'ਚੋਂ ਬੋਲ ਰਹੇ ਹੈ। ਉਹ ਕਹਿੰਦਾ ਨਹੀਂ, ਚਾਹੇ ਕਿਵੇਂ ਹੈ, ਮੇਰੇ ਭਰਾਵਾਂ ਨੇ ਹੁਕਮ ਕੀਤਾ, ਮੈਂ ਇਹਨਾਂ ਦੀ ਆਗਿਆ ਦਾ ਪਾਲਣ ਕਰੂੰਗਾ। ਉਹ ਕਹਿੰਦੀ ਚੱਲ ਐਂ ਕਰ ਫਿਰ, ਜੇ ਤੂੰ ਜਾ ਹੀ ਰਿਹਾ ਵੀ ਪਤਾ ਨਹੀਂ ਹੁਣ ਤੇਰੇ ਨਾਲ ਖੂਹ 'ਚ ਕੀ ਬੀਤੂਗੀ, ਤੂੰ ਐਂ ਕਰ ਮੇਰਾ ਇੱਕ ਦਸਤਾਨਾ ਲੈ ਜਾ ਤੇ ਮੇਰੇ ਇੱਕ ਪੈਰ ਦੀ ਜੁੱਤੀ ਲੈ ਜਾ, ਜੇ ਤਾਂ ਇਹ ਵਾਪਸ ਆ ਗਏ ਕਦੇ ਤਾਂ ਮੈਂ ਸਮਝੂੰਗੀ ਤੂੰ ਜਿਉਂਦਾ, ਤੇ ਜੇ ਨਾ ਮੁੜੇ ਤਾਂ ਮੈਂ ਸਮਝੂੰਗੀ ਵੀ ਤੂੰ ਦੁਨੀਆ ਦੇ ਵਿੱਚ ਇਸ ਜਹਾਨ 'ਚ ਨਹੀਂ ਹੈਗਾ। ਚਲੋ ਜੀ, ਉਹ ਖੂਹ ਦੇ ਵਿੱਚ ਉਤਰਦਾ ਤੇ ਖੂਹ ਇੰਨਾ ਗਹਿਰਾ ਹੁੰਦਾ ਤੇ ਉਹ ਖੂਹ 'ਚੋਂ ਨਿਕਲ ਨਹੀਂ ਪਾਉਂਦਾ, ਤੇ ਦੂਜੇ ਭਰਾ ਆਪਦੇ ਵੱਲੋਂ ਝੂਠੀਆਂ ਚਾਠੀਆਂ ਆਵਾਜ਼ਾਂ ਮਾਰਦੇ ਆ ਤੇ ਉਹ ਵਾਪਸ ਆਪਦੇ ਪਿਓ ਕੋਲੇ ਆਉਂਦੇ ਆ। ਰਾਜੇ ਨੂੰ ਕਹਿੰਦੇ ਆ ਵੀ ਦੇਖ ਬਾਪੂ, ਅਸੀਂ ਸੁਨਹਿਰੀ ਬੁਲਬੁਲ ਅਸੀਂ ਦੋਵੇਂ ਭਾਈ ਲੈ ਕੇ ਆਏ ਹਾਂ। ਉਹ ਪਤਨੀ ਬਥੇਰਾ ਕਹਿੰਦੀ ਹੈ, ਉਹਦੀ ਕਿਹਨੇ ਸੁਣਨੀ ਹੈ। ਉਹ ਕਹਿੰਦੇ ਵੀ ਜੇ ਤੂੰ ਆਪਣੀ ਜਾਨ ਬਖਸ਼ੀ ਚਾਹੁੰਦੀ ਹੈ ਤਾਂ ਚੁੱਪ ਕਰ ਜਾ, ਨਹੀਂ ਤਾਂ ਤੈਨੂੰ ਮਾਰ ਦਾਂਗੇ ਅਸੀਂ। ਉਹਨੂੰ ਉਮੀਦ ਹੁੰਦੀ ਹੈ ਵੀ ਅਲਾਦੀਨ ਕਦੇ ਮੁੜੂਗਾ। ਉਹ ਚੁੱਪ ਕਰਕੇ ਇਹ ਸਹਿਣ ਕਰ ਲੈਂਦੀ ਹੈ ਤਾਂ ਉਸ ਮਹਿਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਹੁਣ ਉਹ ਬੁਲਬੁਲ ਨੂੰ ਬਾਗ 'ਚ ਲੈ ਕੇ ਜਾਂਦੇ ਹੈ ਤੇ ਬਾਦਸ਼ਾਹ ਕਹਿੰਦਾ ਵੀ ਬੁਲਬੁਲ ਨੂੰ ਕਹੋ ਵੀ ਗਾਏਗੀ, ਤੇ ਜਦੋਂ ਬੁਲਬੁਲ ਗਾਊਗੀ ਤਾਂ ਬਾਗ ਹਰਾ ਹੋ ਜਾਊਗਾ। ਹੁਣ ਬਥੇਰਾ ਬੁਲਬੁਲ ਨੂੰ ਕਹਿੰਦੇ ਆ, ਬੁਲਬੁਲ ਕਿੱਥੋਂ ਗਾਵੇ ਹੁਣ, ਤਾਂ ਉਹ ਬਾਗ ਸੁੱਕਾ ਰਹਿ ਜਾਂਦਾ, ਤਾਂ ਉਹ ਬਾਦਸ਼ਾਹ ਨਿਰਾਸ਼ ਉਦਾਸ ਹੋ ਜਾਂਦਾ। ਚਲੋ ਜੀ, ਹੁਣ ਇੱਥੇ ਕਹਾਣੀ ਨਹੀਂ ਮੁੱਕਦੀ। ਉਧਰੋਂ ਅਲਾਦੀਨ ਖੂਹ 'ਚ ਪਿਆ ਹੁੰਦਾ। ਹੁਣ ਅਲਾਦੀਨ ਖੂਹ ਦੇ ਵਿੱਚ ਬਥੇਰਾ ਮੱਥਾ ਮਾਰਦਾ ਹੈਗਾ, ਨਿਕਲਿਆ ਨਹੀਂ ਜਾਂਦਾ। ਤੇ ਕਿੰਨੇ ਦਿਨਾਂ ਬਾਅਦ ਇੱਕ ਵਪਾਰੀਆਂ ਦਾ ਟੋਲਾ ਆਉਂਦਾ। ਉਹ ਖੂਹ ਦੇ ਵਿੱਚ ਜਦੋਂ ਬਾਲਟੀ ਲਮਕਾਉਂਦੇ ਆ ਤਾਂ ਇਹ ਅੰਦਰੋਂ ਆਵਾਜ਼ਾਂ ਮਾਰਦਾ। ਉਹ ਬਾਲਟੀ ਨੂੰ ਹੱਥ ਪਾ ਕੇ ਕਹਿੰਦੇ ਵੀ ਰੱਸੇ ਨੂੰ ਹੱਥ ਪਾ, ਅਲਾਦੀਨ ਨੂੰ ਬਾਹਰ ਕੱਢ ਲੈਂਦੇ ਆ। ਅਲਾਦੀਨ ਬਾਹਰ ਆ ਕੇ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸਦਾ ਵੀ ਮੇਰੇ ਨਾਲ ਇੱਦਾਂ ਹੋਇਆ। ਤੇ ਉਹ ਕਹਿੰਦੇ ਵੀ ਚੱਲ ਠੀਕ ਹੈ, ਅਸੀਂ ਤੈਨੂੰ ਬਾਦਸ਼ਾਹ ਦੇ ਦਰਬਾਰ ਤੇਰੇ ਬਾਪ ਦੇ ਕੋਲ ਲੈ ਜਾਂਦੇ ਹਾਂ। ਤੇ ਉਹ ਕਹਿੰਦਾ ਨਹੀਂ, ਅਜੇ ਵਕਤ ਨਹੀਂ ਆਇਆ, ਮੈਂ ਇਸ ਤਰ੍ਹਾਂ ਮਤਲਬ ਮੈਂ ਸਿੱਧ ਨਹੀਂ ਕਰ ਪਾਊਂਗਾ, ਮੈਂ ਉਹਦਾ ਮੁੰਡਾ ਹੈਗਾ, ਮੇਰਾ ਹੁਲੀਆ ਬਹੁਤ ਬਦਲ ਗਿਆ ਹੁਣ। ਕਹਿੰਦਾ ਵੀ ਇਹਦੇ ਲਈ ਮੈਨੂੰ ਇੰਤਜ਼ਾਰ ਕਰਨਾ ਪਊਗਾ। ਉਹ ਕੀ ਕਰਦਾ ਹੈ, ਇੱਕ ਉਸੇ ਆਪਣੇ ਬਾਪ ਦੇ ਰਾਜ ਦੇ ਜਿਹੜਾ ਉਹਦਾ ਇੱਕ ਸ਼ਹਿਰ ਹੁੰਦਾ, ਉੱਥੇ ਜਾ ਕੇ ਇੱਕ ਬਜ਼ੁਰਗ ਦੇ ਕੋਲੇ ਉਹਦਾ ਪੁੱਤ ਬਣ ਕੇ ਰਹਿਣ ਲੱਗ ਜਾਂਦਾ। ਕੁਝ ਦਿਨਾਂ ਬਾਅਦ ਉੱਥੇ ਇੱਕ ਸਿਪਾਹੀ ਆਉਂਦੇ ਆ। ਸਿਪਾਹੀ ਇਲਾਕੇ ਦੇ ਵਿੱਚ ਐਲਾਨ ਕਰ ਰਹੇ ਆ ਵੀ ਕੋਈ ਬੰਦਾ ਇਸ ਦਸਤਾਨੇ ਨਾਲ ਦਾ ਜੇ ਕੋਈ ਦਸਤਾਨਾ ਬਣਾ ਸਕਦਾ ਹੈ, ਰਾਜੇ ਦੀ ਨੂੰਹ ਦਾ ਇੱਕ ਦਸਤਾਨਾ ਗਵਾਚ ਗਿਆ, ਉਹ ਚਾਹੁੰਦੀ ਹੈ ਵੀ ਮੇਰੇ ਇਸ ਦਸਤਾਨੇ ਦੇ ਨਾਲ ਦਾ ਕੋਈ ਦਸਤਾਨਾ ਸਿਉਂ ਦੇਵੇ, ਜਿਹੜਾ ਵੀ ਦਰਜੀ ਇਹ ਦਸਤਾਨਾ ਸਿਉਂ ਦਊਗਾ ਉਹਨੂੰ 500 ਸੋਨੇ ਦੀਆਂ ਮੋਹਰਾਂ ਇਨਾਮ 'ਚ ਮਿਲਣਗੀਆਂ। ਅਲਾਦੀਨ ਸਮਝ ਜਾਂਦਾ ਵੀ ਮਤਲਬ ਇਸ਼ਾਰਾ ਮੇਰੀ ਪਤਨੀ ਵੱਲੋਂ ਆਇਆ, ਉਹ ਮੈਨੂੰ ਲੱਭ ਰਹੀ ਹੈ। ਉਹ ਕੀ ਕਰਦਾ, ਇੱਕ ਦਰਜੀ ਦੀ ਸ਼ਾਗਿਰਦੀ ਕਰਦਾ। ਦਰਜੀ ਨੂੰ ਕਹਿੰਦਾ ਮੈਨੂੰ ਆਪਣਾ ਸ਼ਾਗਿਰਦ ਬਣਾ ਲਾ। ਉਹ ਕਹਿੰਦਾ ਆ ਜਾ ਭਾਈ। ਅਗਲੇ ਦਿਨ ਸਿਪਾਹੀ ਕੁਦਰਤੀ ਉਸ ਦਰਜੀ ਕੋਲੇ ਆ ਜਾਂਦੇ ਆ। ਦਰਜੀ ਨੂੰ ਕਹਿੰਦੇ ਵੀ ਆਹ ਦਸਤਾਨੇ ਨਾਲ ਦਾ ਦਸਤਾਨਾ ਬਣਾ ਸਕਦਾ?
ਉਹ ਬਜ਼ੁਰਗ ਹੁੰਦਾ ਕਹਿੰਦਾ ਜੀ ਮੇਰੇ ਕੋਲ ਇੰਨੀ ਮਹਾਰਤ ਨਹੀਂ ਵੀ ਇੰਨਾ ਖੂਬਸੂਰਤ ਦਸਤਾਨਾ ਹੁਬਹੂ ਬਣਾ ਸਕਦਾ ਹੋਵਾਂ। ਤੇ ਸ਼ਾਗਿਰਦ ਅੱਲਾਦੀਨ ਕਹਿੰਦਾ ਵੀ ਮੈਂ ਬਣਾ ਸਕਦਾ। ਉਹ ਉਸਤਾਦ ਕਹਿੰਦਾ ਯਾਰ ਇੱਕ ਦਿਨ ਹੋਇਆ ਤੂੰ ਇੰਨੀ ਛੇਤੀ ਕਿਵੇਂ ਬਣਾ ਦੇਂਗਾ? ਉਹ ਕਹਿੰਦਾ ਜੀ ਇਹ ਮੇਰਾ ਕੰਮ ਹੈ। ਤਾਂ ਕਹਾਣੀ ਇਹ ਕਹਿੰਦੀ ਹੈ ਵੀ ਉਹ ਉਸਤਾਦ ਕਹਿੰਦਾ ਵੀ ਤੂੰ ਕਿਵੇਂ ਬਣਾਏਂਗਾ? ਕਹਿੰਦਾ ਤੂੰ ਬਸ ਇੰਨਾ ਕਰ, ਮੈਨੂੰ 5 ਕਿਲੋ ਫਲੀਆਂ ਲਿਆ ਦੇ, ਮੈਂ ਫਲੀਆਂ ਖਾਊਂਗਾ ਤੇ ਮੈਂ ਇਹ ਦਸਤਾਨਾ ਬਣਾ ਦੂੰਗਾ। ਕਮਾਲ ਹੈ, ਕਹਿੰਦਾ ਜੇ ਫਲੀਆਂ ਖਾਣ ਨਾਲ ਦਸਤਾਨਾ ਬਣਦਾ ਮੈਂ ਤਾਂ ਤੈਨੂੰ ਲਿਆ ਦਿੰਦਾ। ਉਹ ਜਦੋਂ ਬਾਜ਼ਾਰ ਜਾਂਦਾ ਉਹ 5 ਕਿਲੋ ਦੀ ਬਜਾਏ 4 ਕਿਲੋ ਫਲੀਆਂ ਲੈ ਆਉਂਦਾ। ਉਹਨੂੰ ਐਂ ਹੁੰਦਾ ਵੀ ਚੱਲ ਜਿਹੜਾ ਬੰਦਾ 5 ਕਿਲੋ ਨਾਲ ਬਣਾ ਸਕਦਾ 4 ਕਿਲੋ ਨਾਲ ਵੀ ਬਣਾ ਦਿੰਦਾ। ਤੇ ਉਹ ਉਹਨੂੰ 4 ਕਿਲੋ ਫਲੀਆਂ ਲਿਆਂਦਾ ਤੇ ਸਵੇਰੇ ਸਿਪਾਹੀ ਆਉਂਦੇ ਆ, ਉਹ ਕਹਿੰਦਾ ਜੀ ਆਹ ਲਓ ਤੁਹਾਡਾ ਦਸਤਾਨਾ ਤਿਆਰ ਹੈ। ਉਹ ਦੰਗ ਰਹਿ ਜਾਂਦੇ ਆ ਸਿਪਾਹੀ, ਕਹਿੰਦੇ ਕਮਾਲ ਹੈ ਯਾਰ, ਕਹਿੰਦੇ ਦਸਤਾਨਾ ਤੂੰ ਬੜਾ ਕਮਾਲ ਦਾ ਬਣਾਤਾ, ਇਹ ਤਾਂ ਬਿਲਕੁਲ ਹੀ ਮੈਚ ਕਰਦਾ। ਤਾਂ ਉਹ ਕਹਿੰਦੇ ਚੱਲ ਵੀ ਰਾਜੇ ਦੇ ਦਰਬਾਰ ਚੱਲੀਏ। ਰਾਜੇ ਦੇ ਦਰਬਾਰ ਉਹਨੂੰ ਜਦੋਂ ਲੈ ਜਾਂਦੇ ਆ ਤਾਂ ਰਾਜੇ ਦੇ ਦਰਬਾਰ ਜਦੋਂ ਉਹ ਦਿਖਾ ਦਿੰਦਾ ਦਸਤਾਨਾ ਤੇ ਉਹ ਉਹਦੀ ਪਤਨੀ ਦਸਤਾਨਾ ਦੇਖਦੀ ਹੈ ਤਾਂ ਹਾਂ ਕਹਿੰਦੀ ਇਹੀ ਦਸਤਾਨਾ ਹੈ, ਦਸਤਾਨਾ ਇਹੀ ਹੈ। ਤੇ ਉਹ ਅੱਲਾਦੀਨ ਨੂੰ ਜਦੋਂ ਪਛਾਣ ਲੈਂਦੀ ਹੈ, ਅੱਲਾਦੀਨ ਅੱਖ ਨਾਲ ਇਸ਼ਾਰਾ ਕਰ ਦਿੰਦਾ ਵੀ ਅਜੇ ਮੌਕਾ ਨਹੀਂ ਆਇਆ। ਚਲੋ ਜੀ, ਰਾਜਾ ਉਹਨੂੰ 500 ਮੋਹਰਾਂ ਇਨਾਮ ਦਿੰਦਾ। ਉਹ ਵਾਪਸ ਆ ਕੇ ਦਰਜੀ ਨੂੰ ਕਹਿੰਦਾ ਵੀ ਆਹ ਚੱਕ ਭਰਾਵਾ, ਆਹ ਤੇਰਾ ਇਨਾਮ ਹੈ, ਤੂੰ ਮੈਨੂੰ ਆਪਣੇ ਘਰ 'ਚ ਪਨਾਹ ਦਿੱਤੀ ਤੇ ਇਹ ਤੇਰਾ ਕੰਮ ਹੋ ਗਿਆ ਤੇ ਹੁਣ ਮੈਨੂੰ ਜਾਣਾ ਪੈਣਾ। ਚਲੋ ਜੀ, ਉਹ ਥੋੜ੍ਹੇ ਦਿਨ ਬਾਅਦ ਇੱਕ ਮੋਚੀ ਦੀ ਸ਼ਾਗਿਰਦੀ ਕਰ ਲੈਂਦਾ। ਇੱਦਾਂ ਹੀ ਦੁਬਾਰਾ ਫਿਰ ਉਹ ਕਹਿੰਦੇ ਵੀ ਇਹਦੇ ਨਾਲ ਦੀ ਕੋਈ ਜੁੱਤੀ ਬਣਾ ਸਕਦਾ ਹੋਵੇ। ਉਹ ਪਤਨੀ ਫੇਰ ਦੁਬਾਰਾ ਸੁਨੇਹਾ ਭੇਜਦੀ ਹੈ ਕਿਸੇ ਢੰਗ ਨਾਲ ਵੀ ਅੱਲਾਦੀਨ ਘਰੇ ਆ ਜਾ। ਤਾਂ ਉਹਦੇ ਕੋਲ ਇਹੀ ਤਰੀਕਾ ਹੁੰਦਾ ਵੀ ਉਹ ਕਹਿੰਦੀ ਹੈ ਵੀ ਇਹਦੇ ਨਾਲ ਦੀ ਕੋਈ ਜੁੱਤੀ ਬਣਾ ਸਕਦਾ ਹੋਵੇ। ਉਹ ਇੱਦਾਂ ਹੀ ਮੋਚੀ ਦਾ ਸ਼ਾਗਿਰਦ ਬਣ ਜਾਂਦਾ। ਅਤੇ ਮੋਚੀ ਮਤਲਬ ਮੋਚੀ ਕੋਲੇ ਜਦੋਂ ਆਉਂਦੇ ਆ ਉਹਦੇ ਬਾਦਸ਼ਾਹ ਦੇ ਸਿਪਾਹੀ, ਤੇ ਮੋਚੀ ਕਹਿੰਦਾ ਵੀ ਮੈਂ ਬਣਾ ਨਹੀਂ ਸਕਦਾ। ਅੱਲਾਦੀਨ ਕਹਿੰਦਾ ਜੀ ਮੇਰੇ ਤਾਂ ਇਹ ਚੁਟਕੀ ਦਾ ਕੰਮ ਹੈ। ਤਾਂ ਉਹਨੂੰ ਕਹਿੰਦਾ ਵੀ ਐਂ ਕਰ, ਮੇਰੇ ਵਾਸਤੇ ਫਲੀਆਂ ਲਿਆ ਦੇ, ਮੈਂ ਫਲੀਆਂ ਖਾ ਕੇ ਬਣਾ ਦੂੰਗਾ। ਤੇ ਉਹ ਕਹਿੰਦਾ ਫਲੀਆਂ ਦਾ ਕੀ ਰਾਜ਼ ਹੈ? ਕਹਿੰਦਾ ਬਸ ਤੂੰ ਮੈਨੂੰ ਐਂ ਕਰ ਵੀ 5 ਕਿਲੋ ਫਲੀਆਂ ਲਿਆ ਦੇ ਤੇ ਮੈਂ ਖਾ ਕੇ ਸਵੇਰੇ ਉਹਦੀ ਜਿਹੜੀ ਜੁੱਤੀ ਬਣਾ ਦੂੰਗਾ। ਚਲੋ ਜੀ, ਉਹ ਫਲੀਆਂ ਲਿਆਉਂਦਾ, ਇਹ ਵੀ ਫਲੀਆਂ ਘੱਟ ਲਿਆਉਂਦਾ, 4 ਕਿਲੋ ਫਲੀਆਂ ਲਿਆਉਂਦਾ, ਇਹ ਸਵੇਰੇ ਜੁੱਤੀ ਬਣਾ ਦਿੰਦਾ। ਤੇ ਹੁਣ ਇਹਦੇ ਕੋਲ ਇੱਕ ਬਹਾਨਾ ਹੁੰਦਾ, ਦਰਜੀ ਨੂੰ ਵੀ ਇਹੀ ਕਹਿ ਕੇ ਆਉਂਦਾ ਵੀ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਤੂੰ 5 ਕਿਲੋ ਫਲੀਆਂ ਸੀ ਜਿਹੜੀਆਂ ਕਿਹਾ ਸੀ, ਤੂੰ ਮੈਨੂੰ 4 ਕਿਲੋ ਖਵਾਈਆਂ ਨੇ, ਦਸਤਾਨਾ ਓਨਾ ਖੂਬਸੂਰਤ ਨਹੀਂ ਬਣਿਆ, ਨਹੀਂ ਤਾਂ ਇਨਾਮ ਹੋਰ ਮਿਲ ਜਾਣਾ ਸੀ, ਇਸ ਕਰਕੇ ਮੈਂ ਤੇਰੀ ਸ਼ਾਗਿਰਦੀ ਛੱਡਦਾ। ਮੋਚੀ ਨੂੰ ਵੀ ਕਹਿ ਦਿੰਦਾ ਵੀ ਤੂੰ ਭਰਾਵਾ ਫਲੀਆਂ ਘੱਟ ਦਿੱਤੀਆਂ ਸੀ, ਇਸ ਕਰਕੇ ਮੈਂ ਹੁਣ ਤੇਰਾ ਸ਼ਾਗਿਰਦ ਨਹੀਂ ਹੈਗਾ, ਮੈਂ ਜੁੱਤੀ ਲੈ ਕੇ ਚੱਲਿਆ ਤੇ ਇਸ ਤੋਂ ਬਾਅਦ ਜਿਹੜਾ ਤੇਰਾ ਇਨਾਮ ਹੈ ਤੇਰੇ ਹਵਾਲੇ ਕਰਕੇ ਮੈਂ ਤੇਰੀ ਸ਼ਾਗਿਰਦੀ ਛੱਡ ਦੇਣੀ ਹੈ। ਚਲੋ ਜੀ, ਰਾਜੇ ਦੇ ਦਰਬਾਰ 'ਚ ਜਾਂਦਾ, ਜੁੱਤੀ ਮੈਚ ਕਰ ਜਾਂਦੀ ਹੈ ਤੇ ਪਤਨੀ ਉਹਨੂੰ ਪਛਾਣ ਲੈਂਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਹੁਣ ਮੇਰੇ ਕੋਲੇ ਵਾਪਸ ਆ ਜਾ, ਮੈਂ ਦੱਸ ਦਿੰਦੀ ਹਾਂ ਰਾਜੇ ਨੂੰ। ਉਹ ਕਹਿੰਦਾ ਨਹੀਂ, ਅਜੇ ਮੌਕਾ ਨਹੀਂ ਆਇਆ, ਅਜੇ ਵਕਤ ਲੱਗੂਗਾ, ਤੂੰ ਇਹ ਜੁੱਤੀ ਰੱਖ, ਮੈਂ ਜਿਉਣਾ, ਤੈਨੂੰ ਇੰਨਾ ਪਤਾ ਲੱਗ ਗਿਆ ਕਾਫੀ ਹੈ।
ਹੁਣ ਕੀ ਹੁੰਦਾ, ਦੂਸਰਾ ਰਾਜਾ ਜਦੋਂ ਉਹਨੂੰ ਪਤਾ ਲੱਗ ਜਾਂਦਾ ਸਮੁੰਦਰ ਦੇ ਪਾਰ ਵਾਲੇ ਨੂੰ ਵੀ ਮੇਰੀ ਬੁਲਬੁਲ ਚੋਰੀ ਕੀਤੀ ਹੈਗੀ ਹੈ ਉਸ ਰਾਜੇ ਦੇ ਕਿਸੇ ਰਾਜਕੁਮਾਰ ਨੇ, ਉਹ ਫੌਜਾਂ ਲੈ ਕੇ ਘੇਰਾ ਪਾ ਲੈਂਦਾ ਅਤੇ ਉਹਦੀਆਂ ਫੌਜਾਂ ਹਾਹਾਕਾਰ ਮਚਾ ਦਿੰਦੀਆਂ ਨੇ। ਉਹ ਕਹਿੰਦੀਆਂ ਨੇ ਵੀ ਜੇ ਕੋਈ ਸਾਡਾ ਰਾਜੇ ਦਾ ਰਾਜਕੁਮਾਰ ਸਾਹਮਣੇ ਆ ਕੇ ਪੇਸ਼ ਹੋ ਜੇ ਅਤੇ ਉਹ ਬਾਦਸ਼ਾਹ ਨੂੰ ਇਹ ਦੱਸ ਦੇਵੇ ਵੀ ਉਹਨੇ ਬੁਲਬੁਲ ਚੋਰੀ ਕਿਵੇਂ ਕੀਤੀ ਹੈ, ਤਾਂ ਇਹ ਫੌਜਾਂ ਤੁਹਾਡੇ ਦੇਸ਼ ਦਾ ਖਹਿੜਾ ਛੱਡਣਗੀਆਂ, ਨਹੀਂ ਤਾਂ ਬਰਬਾਦ ਕਰ ਦੇਣਗੀਆਂ ਸਾਰਾ ਕੁਛ। ਚਲੋ ਜੀ, ਇਹ ਇੰਤਜ਼ਾਰ ਕਰਦਾ, ਇਹ ਹੁਣ ਆਪਦੇ ਜਾਂਦਾ ਰਾਜੇ ਨੂੰ ਇਹ ਗੱਲ ਕਹਿਣ ਵੀ ਮੈਂ ਪੇਸ਼ ਹੋ ਜਾਂਦਾ। ਉਦੋਂ ਪਹਿਲਾਂ ਹੀ ਇਹਦਾ ਵੱਡਾ ਭਾਈ ਰਾਹ 'ਚ ਮਿਲ ਜਾਂਦਾ ਹੈ। ਤਾਂ ਵੱਡੇ ਭਾਈ ਨੂੰ ਕਹਿੰਦਾ ਵੀ ਤੂੰ ਕਿੱਧਰ ਚੱਲਿਆ? ਉਹ ਕਹਿੰਦਾ ਵੀ ਮੈਂ ਉਹਨੂੰ ਦੱਸਣ ਚੱਲਿਆ ਬਾਦਸ਼ਾਹ ਨੂੰ ਦੂਜੇ ਨੂੰ ਕਿ ਮੈਂ ਬੁਲਬੁਲ ਚੋਰੀ ਕੀਤੀ ਹੈ। ਕਹਿੰਦਾ ਭਰਾਵਾ ਜਾ ਫਿਰ। ਇਹ ਹੁਣ ਜਦੋਂ ਦੂਜੇ ਬਾਦਸ਼ਾਹ ਕੋਲੇ ਜਾਂਦਾ ਵੀ ਮੈਂ ਬੁਲਬੁਲ ਚੋਰੀ ਕੀਤੀ ਹੈ, ਉਹ ਕਹਿੰਦਾ ਵੀ ਕਿਵੇਂ ਚੋਰੀ ਕੀਤੀ ਹੈ? ਉਹ ਕਹਿੰਦਾ ਮੈਂ ਰੁੱਖ 'ਤੇ ਚੜ੍ਹ ਕੇ ਚੋਰੀ ਕੀਤੀ ਸੀ। ਉਹ ਕਹਿੰਦਾ ਝੂਠ ਬੋਲ ਰਿਹਾ, ਵਾਪਸ ਚਲਾ ਜਾ। ਇੱਦਾਂ ਹੀ ਦੂਜਾ ਮੁੰਡਾ ਵਿਚਾਲੜਾ ਜਾਂਦਾ ਹੈ। ਵਿਚਾਲੜਾ ਕਹਿੰਦਾ ਜੀ ਉੱਡਦੇ ਪਰਿੰਦੇ ਦੇਖੇ ਸੀ, ਮੈਂ ਉਹਨਾਂ 'ਚੋਂ ਉੱਡਦੀ ਬੁਲਬੁਲ ਫੜ ਲਈ। ਉਹ ਕਹਿੰਦਾ ਝੂਠ ਬੋਲਦਾ। ਉਹ ਕਹਿੰਦਾ ਸਹੀ ਬੰਦਾ ਪੇਸ਼ ਕਰ ਦਿਓ, ਨਹੀਂ ਤਾਂ ਦੇਸ਼ ਬਰਬਾਦ ਕਰ ਦੂੰਗਾ। ਇਹ ਆਪਦੇ ਬਾਪ ਕੋਲੇ ਜਾਂਦਾ, ਕਹਿੰਦਾ ਵੀ ਮੈਂ ਅਸਲ ਦੇ ਵਿੱਚ ਅਲਾਦੀਨ ਹਾਂ ਅਤੇ ਮੈਂ ਹੀ ਵਾਪਸ ਲੈ ਕੇ ਆ ਸਕਦਾ, ਮੈਂ ਹੀ ਮਨਾ ਕੇ ਉਹਨੂੰ ਵਾਪਸ ਭੇਜ ਸਕਦਾ, ਨਹੀਂ ਤਾਂ ਕਹਿਰ ਹੋ ਜਾਊਗਾ। ਅਤੇ ਉਹ ਕਹਿੰਦਾ ਮੈਂ ਕਿਵੇਂ ਮੰਨਾਂ ਵੀ ਤੂੰ ਮੇਰਾ ਪੁੱਤ ਹੈ? ਕਹਿੰਦਾ ਬਸ ਤੂੰ ਇੱਕ ਕੰਮ ਕਰ, ਮੈਨੂੰ ਮੇਰਾ ਘੋੜਾ ਦੇ ਦੇ ਅਤੇ ਮੈਂ ਬੁਲਬੁਲ ਬੋਲਣ ਵੀ ਲਾਊਂਗਾ ਅਤੇ ਬਾਗ ਹਰਾ ਵੀ ਕਰੂੰਗਾ, ਪਰ ਇੱਕ ਸ਼ਰਤ ਹੈ, ਤੂੰ ਮੈਨੂੰ 3 ਘੰਟੇ ਦੇ ਲਈ ਇਹ ਆਪਣੇ ਜਿਹੜਾ ਰਾਜ ਭਾਗ ਦੀਆਂ ਜਿਹੜੀਆਂ ਤੇਰੇ ਕੋਲੇ ਪਾਵਰਾਂ ਨੇ ਉਹ ਮੈਨੂੰ ਦੇ ਦੀ, 3 ਘੰਟੇ ਰਾਜ ਭਾਗ 'ਤੇ ਮੈਂ ਰਾਜਾ ਬਣੂੰਗਾ। ਕਹਿੰਦਾ ਚੱਲ ਠੀਕ ਹੈ ਜਾ। ਇਹ ਦੂਜੇ ਬਾਦਸ਼ਾਹ ਕੋਲੇ ਜਾਂਦਾ, ਉਹਨੂੰ ਦੱਸਦਾ ਵੀ ਮੈਂ ਕਿਵੇਂ ਕਿਵੇਂ ਬੁਲਬੁਲ ਚੋਰੀ ਕੀਤੀ ਹੈ। ਉਹ ਕਹਿੰਦਾ ਵੀ ਤੇਰੇ ਕੋਲੇ ਨਿਸ਼ਾਨੀ ਕੀ ਹੈ? ਚੱਲ ਜੇ ਮੈਂ ਮੰਨ ਵੀ ਲਵਾਂ ਤੂੰ ਚੋਰੀ ਕੀਤੀ ਹੈ, ਕਹਾਣੀ ਤੇਰੀ ਸੱਚੀ ਹੈ। ਉਹ ਉਹਨੂੰ ਝੋਲੇ 'ਚੋਂ ਕੱਢ ਕੇ ਉਹਦੇ ਜਿਹੜੇ ਦੈਂਤਾਂ ਦੇ ਨੱਕ ਕੰਨ ਬੁੱਲ ਵੱਡੇ ਸੀ, ਕਹਿੰਦਾ ਆਹ ਦੇਖੋ ਮੈਂ ਆਹ ਜਿਹੜੀਆਂ ਦੁਸ਼ਵਾਰੀਆਂ ਪਾਰ ਕੀਤੀਆਂ ਨੇ। ਬਾਦਸ਼ਾਹ ਕਹਿੰਦਾ ਕਿਆ ਬਾਤ ਹੈ ਯਾਰ, ਤੂੰ ਹੀ ਸੂਰਮਾ, ਜਾ ਤੈਨੂੰ ਬੁਲਬੁਲ ਦਿੱਤੀ ਸਦਾ ਤੋਂ ਤੇਰੀ, ਤੈਨੂੰ ਤੋਹਫੇ ਵਜੋਂ ਦਿੱਤੀ, ਹੁਣ ਤੂੰ ਰੱਖ ਇਹਨੂੰ। ਚਲੋ ਜੀ, ਉਹ ਫੌਜਾਂ ਵਾਪਸ ਲੈ ਜਾਂਦਾ ਅਤੇ ਇਹ ਆਪਦੇ ਫਾਦਰ ਕੋਲੇ ਵਾਪਸ ਆ ਕੇ ਬੁਲਬੁਲ ਨੂੰ ਕਹਿੰਦਾ ਬਾਗ 'ਚ ਜਾ ਕੇ ਕਹਿੰਦਾ ਵੀ ਬੁਲਬੁਲ ਗਾ। ਬੁਲਬੁਲ ਗਾਉਂਦੀ ਹੈ ਅਤੇ ਬਾਗ ਹਰਾ ਭਰਾ ਹੋ ਜਾਂਦਾ। ਹੁਣ ਬਾਦਸ਼ਾਹ ਨੂੰ ਕਹਿੰਦਾ ਵੀ ਮੈਨੂੰ 3 ਘੰਟੇ ਦਾ ਵਕਤ ਕਿਹਾ ਸੀ ਤੁਸੀਂ, ਉਹ ਮੇਰੇ 3 ਘੰਟੇ ਮੈਨੂੰ ਤਖਤ 'ਤੇ ਬਿਠਾਓ। ਬਾਦਸ਼ਾਹ ਨੂੰ ਤਖਤ 'ਤੇ ਬਿਠਾਉਂਦਾ। ਉਹ ਕਹਿੰਦਾ ਵੀ ਦੋਵੇਂ ਭਾਈਆਂ ਨੂੰ ਸੱਦ ਲੈਂਦਾ, ਮੇਰੀ ਕਹਿੰਦਾ ਵੀ ਗੱਲ ਸੁਣ ਲਓ, ਸੱਚ ਸੱਚ ਦੱਸ ਦਿਓ ਵੀ ਤੁਸੀਂ ਕੀ ਕੀ ਕਰਤੂਤ ਕੀਤੀ ਹੈ, ਨਹੀਂ ਤਾਂ ਮੈਂ ਤੁਹਾਡਾ ਸਿਰ ਕਲਮ ਕਰ ਦੂੰਗਾ। ਉਹ ਦੋਵੇਂ ਭਰਾ ਡਰਦੇ ਦੱਸ ਦਿੰਦੇ ਵੀ ਅਸੀਂ ਕਿਵੇਂ ਕਿਵੇਂ ਲਾਲਚ ਕੀਤਾ, ਕਿਵੇਂ ਕਿਵੇਂ ਉਹਨੂੰ ਖੂਹ 'ਚ ਸਿੱਟਿਆ। ਉਹ ਸਾਰੀਆਂ ਆਪਦੀਆਂ ਜਿਹੜੀਆਂ ਖਾਮੀਆਂ ਦੱਸ ਦਿੰਦੇ ਆ ਵੀ ਅਸੀਂ ਕੀ ਕੀ ਗਲਤੀਆਂ ਕੀਤੀਆਂ। ਤਾਂ ਉਹਦਾ ਫਾਦਰ ਕਹਿੰਦਾ ਵੀ ਤੂੰ ਜੋ ਚਾਹੇਂਗਾ ਇਹਨਾਂ ਨੂੰ ਸਜ਼ਾ ਦੇ, ਚਾਹੇ ਮਾਰ ਦੇ ਆਪਦੇ ਭਾਈਆਂ ਨੂੰ। ਉਹ ਕਹਿੰਦਾ ਨਹੀਂ, ਮੈਂ ਭਾਈ ਹਾਂ, ਮੈਂ ਕਾਤਲ ਨਹੀਂ ਹੈਗਾ। ਇਹਨਾਂ ਦੇ ਮਨ 'ਚ ਲੋਭ ਆਇਆ ਸੀ, ਇਹਨਾਂ ਨੇ ਮੈਨੂੰ ਮਾਰਨਾ ਵੀ ਚਾਹਿਆ, ਖੂਹ 'ਚ ਵੀ ਸਿੱਟਣਾ ਚਾਹਿਆ, ਪਰ ਮੈਂ ਭਾਈ ਹਾਂ, ਮੈਂ ਇਹਨਾਂ ਨੂੰ ਮਾਰ ਨਹੀਂ ਸਕਦਾ। ਮੈਂ ਕਹਿੰਦਾ ਮੈਂ ਇਹਨਾਂ ਦੇ ਭਾਈ ਹੋਣ ਦੀ ਕਦਰ ਕਰਦਾ, ਪਰ ਇਹਨਾਂ ਨੇ ਗਲਤੀ ਜ਼ਰੂਰ ਕੀਤੀ ਹੈ, ਇਸ ਕਰਕੇ ਇਹਨਾਂ ਨੂੰ ਮੈਂ 10 ਸਾਲਾਂ ਲਈ ਇਸ ਦੇਸ਼ 'ਚੋਂ ਬਾਹਰ ਕੱਢ ਦਿੰਦਾ। 10 ਸਾਲ ਤੱਕ ਇਸ ਦੇਸ਼ ਦੇ ਵਿੱਚ ਵਾਪਸ ਨਹੀਂ ਆਉਣਗੇ ਅਤੇ ਉਦੋਂ ਵਾਪਸ ਆਉਣਗੇ ਜਦੋਂ ਇਹ ਤੌਬਾ ਕਰ ਲੈਣਗੇ ਕਿ ਅਸੀਂ ਭਾਈਆਂ ਵਾਂਗੂ ਰਲ ਮਿਲ ਕੇ ਰਹਾਂਗੇ। ਅਤੇ ਇੱਦਾਂ ਬਾਗ ਹਰਾ ਹੋ ਜਾਂਦਾ ਹੈ ਅਤੇ ਅਲਾਦੀਨ ਜਿਹੜਾ ਹੈਗਾ ਸੀ ਉਹ ਆਪਣੇ ਬਾਪ ਨਾਲ ਪਿਆਰ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਹੈ। ਇਹ ਕਹਾਣੀ ਸੀ ਸੁਨਹਿਰੀ ਬੁਲਬੁਲ।